ਅਸੀਂ ਇਹੋ ਹੀ ਕਹਿੰਦੇ ਰਹੇ ਕਿ ਉਹ ਸਾਡੇ ਨਾਲ ਖਲੋਣ ਜੋਗੇ ਹੀ ਨਹੀਂ ਆ। ਰਣਜੀਤ, ਉਹਨਾਂ ਨੇ ਤੁਹਾਨੂੰ ਤੇ ਅਪਣਾ ਲਿਆ, ਮਾਫ ਵੀ ਕਰਤਾ, ਪਰ ਜਿਹੜੀਆਂ ਗਲਤੀਆਂ ਮੈਂ ਕੀਤੀਆਂ, ਮੈਨੂੰ ਨਹੀਂ ਲੱਗਦਾ ਦੀਦੀ ਭਾਜੀ ਮੈਨੂੰ ਕਦੀ ਮਾਫ ਕਰਨਗੇ। ਕੋਈ ਪਤਾ ਨਹੀਂ ਕਿ ਮੇਰੇ ਘਰ ਕਦੀ ਆਉਣਗੇ ਕਿ ਨਹੀਂ ਆਉਣਗੇ, ਜਾਂ ਮੈਨੂੰ ਆਪਣੇ ਘਰ, ਸਮਝ ਨਹੀਂ ਲੱਗਦੀ।
ਉਹ ਇਦਾਂ ਦੀ ਨਹੀਂ ਮੇਰੀ ਭੈਣ, ਤੂੰ ਕਿੱਦਾਂ ਫਿਕਰ ਕਰਦੀ ਆ? ਮੈਨੂੰ ਪਤਾ ਵਾ ਆਪਣੀ ਭੈਣ ਦਾ। ਕੱਲ ਗਿਆ ਨਾ ਮੈਂ, ਇੰਨੀਆਂ ਗਲਤੀਆਂ ਕੀਤੀਆਂ, ਉਹਨੇ ਮੱਥੇ ਵੱਟ ਨਹੀਂ ਪਾਇਆ। ਨਾਲੇ ਤੇਰੇ ਬਾਰੇ ਪੁੱਛਿਆ ਵੀ ਆ ਵੀ ਮੇਰੀ ਭਾਬੀ ਦਾ ਕੀ ਹਾਲ ਆ।
ਮੇਰੇ ਬਾਰੇ ਪੁੱਛਿਆ ਸੀ?
ਤੇ ਹੋਰ, ਤੂੰ ਇਦਾਂ ਕਿੱਦਾਂ ਸੋਚੀ ਜੰਨੀ ਆ?
ਬੜਾ ਵੱਡਾ ਦਿਲ ਆ ਦੀਦੀ ਦਾ।
ਤੇਰੀ ਮੇਰੀ ਸੋਚ ਇਦਾਂ ਦੀ ਹੋ ਸਕਦੀ ਹੈ, ਉਹਦੀ ਸੋਚ ਨਹੀਂ ਇਦਾਂ ਦੀ।
ਚੱਲ ਵੇਖਾਂਗੇ ਕਿ ਮੈਨੂੰ ਬੁਲਾਉਂਦੇ ਆ ਕਿ ਨਹੀਂ, ਕਦੀ ਮੇਰੇ ਘਰ ਆਉਂਦੇ ਕਿ ਨਹੀਂ ਆਉਂਦੇ।
ਆਉਣਗੇ, ਆਉਣਗੇ, ਕਿਉਂ ਨਹੀਂ?
ਤੁਸੀਂ ਕਹਿ ਕੇ ਆਏ ਸੀ?
ਹਾਂ, ਮੈਂ ਕਹਿ ਕੇ ਆਇਆ, ਮੈਂ ਤੈਨੂੰ ਕਹਿਣ ਤੇ ਦਿਆਂ ਵਾਂ। ਉਹ ਕਹਿੰਦੀ ਭਾਬੀ ਨੂੰ ਲੈ ਕੇ ਆਇਓ ਘਰੇ।
ਅੱਛਾ।
ਤੇ ਜਾਂ ਫਿਰ ਅਸੀਂ ਖੁਦ ਆਵਾਂਗੇ, ਕੋਈ ਗੱਲ ਨਹੀਂ ਆ।
ਚਲੋ ਸ਼ੁਕਰ ਆ ਮਹਾਰਾਜ ਦਾ, ਬੰਦਾ ਗਲਤੀਆਂ ਕਰ ਤੇ ਲੈਂਦਾ ਵਾ, ਬਾਅਦ ਵਿੱਚ ਪਛਤਾਉਂਦਾ ਵਾ।
ਸਹੀ ਗੱਲ ਆ।
ਰਣਜੀਤ, ਇੱਥੇ ਬੈਠੇ ਗੱਲਾਂ ਕਰੀ ਜਾਂਦੇ ਜੇ। ਘੜੀ ਵੱਲ ਵੇਖਿਆ, 10 ਦਾ ਟਾਈਮ ਹੋ ਗਿਆ। ਤੇ ਪੁੱਤ, ਤੂੰ ਕੰਮ ਤੇ ਨਹੀਂ ਜਾਣਾ?
ਕੰਮ ਤੇ ਮੰਮੀ ਮੈਂ ਕੀ ਜਾਣਾ ਵਾ, ਹਾਲੇ ਮੇਰਾ ਕੰਮ ਛੁੱਟ ਗਿਆ ਵਾ, ਲੱਭਣ ਦਿਆਂ ਦੂਜਾ ਕੰਮ।
ਪੁੱਤ, ਲੱਭਣ ਡਿਆ, ਕਿੰਨਾ ਕੁ ਚਿਰ ਲੱਭਦਾ ਰਵੇਂਗਾ?
ਕੋਈ ਨਹੀਂ, ਵੇਖਣ ਦੇ ਮੰਮੀ, ਤੁਸੀਂ ਦੱਸੋ। ਹਾਂਜੀ।
ਮੰਮੀ, ਬਾਹਰ ਕੌਣ ਆਇਆ ਸੀ?
ਬਾਹਰੋਂ ਦੁੱਧ ਵਾਲਾ ਆਇਆ, ਜਿੱਥੋਂ ਰੋਜ਼ ਲਿਆਈਦਾ।
ਹਾਂ।
ਪੁੱਤ, ਉਹਦਾ ਰੁਪਈਆ 500 ਬਣ ਗਿਆ। ਅਗਲੇ ਨੇ ਅੱਜ ਦੁੱਧ ਹੀ ਨਹੀਂ ਦਿੱਤਾ। ਉਹ ਆਂਦਾ ਅਗਲੇ ਪੈਸੇ ਦੇ ਦਿਓ ਤੇ ਦੁੱਧ ਲੈ ਜਾਓ। ਤੇ ਹੁਣ ਪਤਾ ਅਸੀਂ ਕੀ ਕਰੀਏ, ਦੱਸ ਮੈਨੂੰ, ਮੈਂ ਕੀ ਕਰਾਂ? ਮੈਂ ਫਿਰ ਵਾਪਸ ਹੀ ਆ ਗਈ। ਮੈਂ ਤਾਂ ਹੀ ਤੈਨੂੰ ਆਖਣ ਡਈ ਵੀ ਤੂੰ ਅੱਜ ਕੰਮ ਤੇ ਨਹੀਂ ਗਿਆ।
ਮੰਮੀ, ਜਿੰਨੇ ਕੁ ਪੈਸੇ ਮੈਂ ਕਮਾ ਕੇ ਲਿਆਉਣਾ ਨਾ, ਉਹ ਸਾਰਾ ਤਾਂ ਸੌਦਾ ਲੈ ਆਂਦਾ ਵਾ। ਮੈਂ ਤਾਂ ਰੱਖਿਆ ਕੋਈ ਨਹੀਂ ਪੈਸਾ ਬਚਾ ਕੇ, ਰੁਪਈਆ ਨਹੀਂ ਹੈਗਾ ਮੇਰੇ ਬੋਝੇ 'ਚ। ਹੁਣ ਮੇਰੀ ਗੱਲ ਸੁਣੋ, ਮੈਂ ਕੀ ਕਰਾਂ ਦੱਸ ਹੁਣ? ਮੰਮੀ, ਤੁਹਾਨੂੰ ਫੜਾਉਣਾ ਤਾਂ ਹੈਗਾ ਪੈਸੇ ਲਿਆ ਕੇ ਜਿੰਨੇ ਕੁ ਹੁੰਦੇ ਮੇਰੇ ਕੋਲ।
ਕੀ ਫੜਾਉਂਦੇ ਜੇ? ਜਿਹੜਾ 200, 300, 400 ਫੜਾਉਂਦੇ ਜੇ ਦਿਹਾੜੀ ਦਾ, ਉਹਦੇ ਚ ਖੰਡ, ਪੱਤੀ, ਸਬਜ਼ੀ, ਤੇਲ, ਕਿੰਨੀ ਤਾਂ ਮਹਿੰਗਾਈ ਆ, ਚੀਜ਼ਾਂ ਤੇ ਪੂਰੀਆਂ ਨਹੀਂ ਪੈਣ ਡਈਆਂ ਹੈਗੀਆਂ। ਅੱਗੇ ਮੈਨੂੰ ਤਾਂ ਮੰਮੀ ਸ਼ਰਮ ਆਉਂਦੀ ਆ ਜਦੋਂ ਮੈਂ ਕੋਈ ਚੀਜ਼ ਲੈਣ ਜਾਂਦੀ ਬਾਹਰ, ਅਗਲਿਆਂ ਨੇ ਕਹਿਣਾ ਅੱਜ ਤੱਕ ਇਹਨਾਂ ਨੇ ਕਦੀ 20 ਦੀ, 30 ਦੀ, 50 ਦੀ ਚੀਜ਼ ਨਹੀਂ ਲਈ, ਤੇ ਅੱਜ ਕੱਲ੍ਹ ਅਸੀਂ ਜਾ ਕੇ ਇਹ ਕਹਿੰਦੇ ਆ 20 ਰੁਪਈਆਂ ਦੀ ਪੱਤੀ ਦੇ ਦਿਓ, 30 ਰੁਪਈਆਂ ਦੀ ਖੰਡ ਦੇ ਦਿਓ, 10 ਰੁਪਈਆਂ ਦੀ ਜਵੈਣ ਦੇ ਦਿਓ। ਮੈਂ ਤਾਂ ਰੋ ਪੈਂਦੀ ਜਦੋਂ ਕਹਿੰਦੀ, ਦੁਕਾਨ ਵਾਲਾ ਮੇਰੇ ਮੂੰਹ ਵੱਲ ਵੇਖਦਾ ਵਾ, ਨਾ ਬੰਦਾ ਕੁਝ ਦੱਸਣ ਜੋਗਾ, ਨਾ ਗੱਲ ਨਾ ਬਾਤ।
ਉਧਾਰ ਤੇ ਫੇਰ ਚੜਦਾ ਜਾਂਦਾ ਲੋਕਾਂ ਤੇ। ਜਿੰਨੀ ਕੁ ਕਮਾਈ ਆ, ਉਸ ਹਿਸਾਬ ਨਾਲ ਹੀ ਕਰਨ ਦੇ, ਹੁਣ ਕੀ ਕਰੀਏ ਹੁਣ?
ਆ ਪੁੱਤ, ਤੂੰ ਲਿਆ ਕੇ ਮੇਰੇ ਹੱਥ ਤੇ ਦੇਣਾ, ਮੈਂ ਵੇਖ ਕਿੱਡੇ ਹਿਸਾਬ ਨਾਲ ਵਰਤਦੀ, ਹਰ ਇੱਕ ਚੀਜ਼ ਥੋੜੀ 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 ਲਿਆਉਂਦੀ ਆਂ। ਪਰ ਹੁਣ ਉਹ ਦੁੱਧ ਵਾਲੇ ਦੇ ਉਹਦੇ ਨਹੀਂ ਦਿੱਤੇ ਗਏ, ਤਾਂ ਪੁੱਤ ਉਹਦੇ ਇਕੱਠੇ ਹੋ ਗਏ ਆ। ਮੈਂ ਤੇ ਆਖਿਆ ਤੂੰ ਲਿਆਵੇਂਗਾ ਤੇ ਫਿਰ ਅਸੀਂ ਦੇ ਦਾਂਗੇ।
ਵੇਖ ਪੁੱਤ, ਜਿਹੜਾ ਤੂੰ ਲਿਆਉਣਾ ਸੀ ਕਿੱਡੇ ਹਿਸਾਬ ਨਾਲ ਵਰਤਦੇ ਆ। ਪੁੱਤ, ਮੈਂ ਇਹੋ ਆਨੀ ਵੀ ਮੈਨੂੰ ਇਹੋ ਜਿਹੇ ਦਿਨ ਵੀ ਵੇਖਣੇ ਆਏ। ਤੁਹਾਡੇ ਪਿਓ ਦੇ ਸਿਰ ਤੇ ਬੋਰੀਆਂ ਦਾ ਸੌਦਾ ਪੁੱਤ ਉਹ ਲਿਆਉਂਦਾ ਸੀ, ਖੁੱਲਾ ਵਰਤਣਾ, ਕਦੀ ਇਹੋ ਜਿਹੇ ਦਿਨ ਵੇਖੇ ਨਹੀਂ। ਤੇ ਅੱਜ ਮੇਰੀ ਨੂੰਹ ਵਿਚਾਰੀ 10-10, 20-20 ਦਾ ਸੌਦਾ ਜਦੋਂ ਦੁਕਾਨਾਂ ਤੇ ਲਿਆਉਂਦੀ ਆ, ਪੁੱਤ ਮੇਰਾ ਢਿੱਡ ਹੀ ਪੁੱਛਿਆ ਜਾਂਦਾ ਵੀ ਮੈਂ ਕੀ ਕਰਾਂ, ਕਿਸ ਤਰ੍ਹਾਂ ਗੁਜ਼ਾਰਾ ਕਰੀਏ, ਕਿੱਥੋਂ ਇੱਥੋਂ ਛੱਡ ਕੇ ਲਾਗੋਂ ਦੁਕਾਨਾਂ ਦੂਰ ਜਾਂਦੀ ਆ, ਵੀ ਸਾਨੂੰ ਕੋਈ ਪਛਾਣ ਨਾ ਲਵੇ ਵੀ ਇਹ ਫਲਾਨੇ ਦੀ ਘਰ ਦੀ ਆ, ਫਲਾਨੇ ਦੀ ਨੂੰਹ ਆ। ਪੁੱਤ, ਮੈਨੂੰ ਤੇ ਆਪ ਬੜੀ ਸ਼ਰਮ ਆਉਂਦੀ ਆ, ਪਰ ਦੱਸ ਮੈਂ ਕੀ ਕਰਾਂ? ਤੇ ਪੁੱਤ, ਆ ਗਰਮੀਆਂ ਦੇ ਦਿਨ, ਇਸ ਤਰ੍ਹਾਂ ਦੇ ਦਿਨ ਕਦੀ ਵੇਖੇ ਨਹੀਂ। ਕਿਤੇ ਦੋ ਦੋ ਏਸੀ ਸਾਰੀ ਦਿਹਾੜੀ ਬੰਦ ਨਾ ਕਰਨੇ, ਆਖਣਾ ਕੋਈ ਨਹੀਂ, 10-12 ਹਜ਼ਾਰ ਬਿੱਲ ਆਊ ਤੇ ਕਿਹੜੀ ਗੱਲ ਆ। ਤੇ ਪੁੱਤ ਹੁਣ ਪੱਖੇ ਥੱਲੇ ਗੁਜ਼ਾਰਾ ਕਰਨ ਡਏ। ਵੇ ਕੀ ਸਾਡੇ ਹਾਲਾਤ ਹੋਵੇ, ਨੂੰਹ ਮੇਰੀ ਵਿਚਾਰੀ ਫੁੱਲਾਂ ਵਰਗੀ। ਮੈਂ ਹੁਣ ਪੁੱਤ ਕੀ ਕਰਾਂ, ਕਿੱਥੋਂ ਪੈਸੇ ਲਿਆਵਾਂ, ਕਿੱਥੋਂ ਇੰਨਾ ਬਿੱਲ ਤਾਰਾਂ? ਹੁਣ ਤੇਰੇ ਸਿਰ ਤੇ ਵੀ ਨਹੀਂ ਮੈਂ ਸਾਰਾ ਸੁੱਟ ਸਕਦੀ।
ਤੇ ਮੰਮੀ, ਗੁਜ਼ਾਰਾ ਤੇ ਕਰਨਾ ਹੀ ਪੈਣਾ ਹੁਣ, ਕੀ ਕਰਾਂ? ਅੱਜ ਕੰਮ ਛੁੱਟ ਗਿਆ, ਕੋਈ ਨਹੀਂ, ਮਾਰਦਾ ਕੋਈ ਹੱਲਾ, ਜਾਣਾ ਕਿਤੇ।
ਕੋਈ ਗੱਲ ਨਹੀਂ, ਹੌਸਲਾ ਕਰੋ, ਰੱਬ ਤੇ ਭਰੋਸਾ ਰੱਖ ਕੇ ਚੱਲੋ। ਜੇ ਅੱਜ ਮਾੜੇ ਦਿਨ ਆ ਨਾ, ਤੇ ਚੰਗੇ ਵੀ ਆਉਣਗੇ। ਵੇਖੋ, ਪਹਿਲੇ ਸਾਡੇ ਦਿਨ ਚੰਗੇ ਸੀ, ਫਿਰ ਸਾਡੇ ਤੇ ਮਾੜੇ ਆ ਗਏ। ਹੁਣ ਮਾੜੇ ਆ ਨਾ, ਹੁਣ ਰੱਬ ਨੇ ਚੰਗੇ ਲਿਆਉਣੇ ਆ, ਜੇ ਅਸੀਂ ਸਮਝਦਾਰ ਬਣਾਂਗੇ ਤੇ। ਉਹ ਤੇ ਇਮਤਿਹਾਨ ਲੈਂਦਾ ਬੰਦੇ ਦਾ। ਜਦੋਂ ਉਹਦੇ ਕੋਲ ਇੰਨਾ ਜ਼ਿਆਦਾ ਹੁੰਦਾ ਵਾ, ਉਹ ਸਾਂਭ ਕੇ ਨਹੀਂ ਨਾ ਵਰਤਦਾ, ਫਿਰ ਉਹ ਥੋੜਾ ਜਿਹਾ ਜਲਵਾ ਵਿਖਾਉਂਦਾ ਵਾ। ਕਿ ਪੈਸੇ ਦੀ ਕਦਰ ਕਰਕੇ ਚੱਲੋ ਤੇ ਘਰਾਂ 'ਚ ਸਿਆਣਪ ਨਾਲ ਚੱਲੋ।
ਕਈ ਗਲਤੀਆਂ ਕਰ ਲਈਦੀਆਂ ਨਾ ਪੁੱਤ, ਇੱਕ ਗਲਤੀ ਕਰੀਏ ਤੇ ਗਲਤੀਆਂ ਹੀ ਹੋ ਜਾਂਦੀਆਂ ਫਿਰ।
ਕੋਈ ਨਹੀਂ ਮੰਮੀ, ਤੁਸੀਂ ਤੇ ਸਗੋਂ ਵੱਡੇ ਹੋ, ਤੁਸੀਂ ਸਾਨੂੰ ਦੋਨਾਂ ਨੂੰ ਹੌਸਲਾ ਦੇਣਾ ਮੰਮੀ। ਜੇ ਤੁਸੀਂ ਏਦਾਂ ਕਰੋਗੇ ਤੇ ਅਸੀਂ ਤੇ ਟੈਨਸ਼ਨ 'ਚ ਰਵਾਂਗੇ ਰਵਾਂਗੇ ਨਾ ਫਿਰ। ਹਾਂ ਵੇਖੋ, ਅਸੀਂ ਦੋਵੇਂ ਜਣੇ ਤੁਹਾਡੇ ਨਾਲ ਆ ਨਾ, ਤੁਹਾਡੇ ਨੌ ਪੁੱਤ।
ਪੁੱਤ, ਜਵਾਨੀ ਵਾਲੇ ਤੇ ਫਿਰ ਪੁੱਤ ਦਿਨ ਕੱਟ ਲਈਦੇ, ਉਦੋਂ ਸਰੀਰ ਵੀ ਤਗੜਾ ਹੁੰਦਾ। ਪੁੱਤ, ਆ ਬੁਢਾਪਾ ਹੁਣ ਵੇਖ ਕਿੰਨੇ ਦੁੱਖ ਝੱਲਣੇ ਪੈਣ ਡਏ। ਮੈਂ ਕਹਿੰਦੀ ਆ ਮਹਾਰਾਜ, ਇੰਨੇ ਦੁੱਖਾਂ ਨਾਲੋਂ ਮੈਨੂੰ ਮੌਤ ਦੇ ਦੇ, ਉਹ ਚੰਗੀ ਹੈ, ਉਹ ਮੈਂ ਜਰ ਲੂੰ।
ਚੁੱਪ ਕਰੋ ਮੰਮੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਹੈਗਾ ਨਾ, ਫਿਕਰ ਕਿਉਂ ਕਰਦੇ ਤੁਸੀਂ? ਕੋਈ ਨਹੀਂ, ਇਹ ਵੀ ਦਿਨ ਕੱਟਦੇ ਹੋ ਜਾਣਗੇ, ਕੱਟੇ ਜਾਣਗੇ ਆਪਣੇ, ਕੋਈ ਗੱਲ ਨਹੀਂ। ਮੈਂ ਮਿਹਨਤ ਕਰਦਾ ਵਾਂ, ਕੋਈ ਨਹੀਂ, ਕਿਤੇ ਨਾ ਕਿਤੇ ਕੰਮ ਮਿਲ ਜਾਣਾ ਆਪਾਂ ਨੂੰ। ਫਿਕਰ ਕਿਉਂ ਕਰਦੇ ਤੁਸੀਂ? ਰੋ ਨਾ।
ਵੇਖ, ਗੇਟ ਖੜਕਿਆ, ਕੋਈ ਆਇਆ ਵਾ।
ਅੱਛਾ, ਮੈਂ ਵੇਖਦਾ ਕੌਣ ਆਇਆ ਬਾਹਰ। ਓਏ ਆ ਗਿਆ, ਕੌਣ ਆ? ਬੱਲਾਂ ਮਾਰੀ ਜਾਂਦੇ ਘੜੀ ਘੜੀ। ਕੌਣ ਆ? ਓ ਮਾਸੀ ਜੀ, ਨਹੀਂ। ਸਤਿ ਸ਼੍ਰੀ ਅਕਾਲ। ਮੈਂ ਪਤਾ ਨਹੀਂ ਕੌਣ ਬੱਲਾਂ ਮਾਰੀ ਜਾਂਦਾ।
ਸਾਡਾ ਪੁੱਤ ਤਾਂ ਦਬਕੇ ਲੱਗ ਪਿਆ ਮਾਰਨ, ਹੈ।
ਨਹੀਂ, ਮੈਂ ਕਿਹਾ ਪਤਾ ਨਹੀਂ ਕੌਣ ਬੱਲਾਂ ਮਾਰੀ ਜਾਂਦਾ ਬੜੇ ਚਿਰ ਦੀਆਂ।
ਤੂੰ ਕਹਿੰਦਾ ਨਾ ਸਵੇਰੇ ਸਵੇਰੇ ਕਿੰਨੇ ਵਜੇ 10 ਵਜੇ, ਤੇ ਵੇਖ ਲਾ, ਉਹੋ ਹੀ ਨਾ, ਵੇਖ ਲਾ।
ਆ ਜਾਓ।
ਤੈਨੂੰ ਮੈਂ ਕੱਲ ਵੀ ਕਿਹਾ ਸੀ ਨਾ, ਉਦਾਸ ਨਾ ਹੋਇਆ ਕਰ। ਮੈਨੂੰ ਤਾਂ ਉਹੋ ਹੀ ਰਣਜੀਤ ਚਾਹੀਦਾ, ਜਿਹੜੀਆਂ ਗੱਲਾਂ ਕਰਦਾ ਹੁੰਦਾ ਵਾਧੂ।
ਮੈਂ ਤੁਹਾਨੂੰ ਵੇਖ ਕੇ ਖੁਸ਼ ਹੋ ਗਿਆ।
ਤੂੰ ਤਾਂ ਚੁੱਪ ਹੀ ਕਰ ਗਿਆ।
ਨਹੀਂ, ਆ ਜਾਓ।
ਹੋਰ ਕਿੱਥੇ? ਠੀਕ ਆ ਸਭ ਘਰ?
ਹਾਂ, ਸਾਰੇ। ਚਲੋ, ਆ ਜਾਓ।
ਹਾਂ, ਹਾਂ।
ਮੈਂ ਮਾਰ ਦੇਣਾ, ਮਾਰ ਦੇਣਾ।
ਹਾਂ।
ਚਲੋ ਭੈਣ, ਆ ਜਾਓ, ਇੱਧਰ ਆ ਜਾਓ। ਆ ਜਾਓ।
ਸਾਨੂੰ ਪਤਾ ਆਪਣੇ ਘਰ ਦਾ, ਸਾਨੂੰ ਨਾ ਦੱਸ ਇੱਥੇ ਬਹੋ ਤੇ ਉੱਥੇ ਬਹੋ। ਆਪਾਂ ਜਿੱਥੇ ਮਰਜ਼ੀ ਬਹਿ ਨਾ, ਘਰ ਤੇ ਸਾਡਾ ਹੀ ਹੈ ਨਾ।
ਬੈਠੋ ਬੈਠੋ। ਹਾਂ ਹਾਂ, ਬੈਠੋ, ਮੈਂ ਬੁਲਾ ਕੇ ਲਿਆਉਣਾ ਉਹਨੂੰ।
ਹਾਂ ਹਾਂ।
ਠੀਕ ਹੈ।
ਮੰਮੀ, ਕਿੰਨੇ ਦਿਨਾਂ ਬਾਅਦ ਇਸ ਘਰ ਚ ਆਈ ਹਾਂ ਮੈਂ ਫੇਰ। ਮੈਨੂੰ ਤਾਂ ਲੱਗਦਾ ਹੀ ਨਹੀਂ ਮੈਂ ਦੁਬਾਰਾ ਇੱਥੇ ਆਉਂਗੀ।
ਨਾ ਪੁੱਤ, ਇਹ ਗੱਲ ਤਾਂ ਅੱਜ ਕਹਿਤੀ, ਗਾਂਹ ਤੋਂ ਨਹੀਂ ਇਹ ਗੱਲ ਕਹਿਣੀ। ਧੀਆਂ ਦੇ ਪੇਕੇ ਹਮੇਸ਼ਾ ਹੱਸਦੇ ਵਸਦੇ ਰਹਿਣ। ਧੀਆਂ ਤਾਂ ਹਮੇਸ਼ਾ ਸੁੱਖ ਮੰਗਦੀਆਂ ਪੁੱਤ ਆਪਣੇ ਪੇਕਿਆਂ ਦੀਆਂ, ਭਾਵੇਂ ਹੁਣ ਪੇਕੇ ਮੇਰੇ ਤੇ ਭਾਵੇਂ ਹੁਣ ਤੇਰੇ। ਇਹ ਥੋੜਾ ਗੱਲ ਆ ਕਿ ਆਪਾਂ ਆਖੇ ਮਹੀਨਾ, 2 ਮਹੀਨੇ, 6 ਮਹੀਨੇ ਪੇਕੇ ਨਹੀਂ ਆਏ ਤੇ ਪੇਕਿਆਂ ਨੂੰ ਭੁੱਲ ਜਾਣਾ। ਉਹ ਪੇਕੇ ਦਿਲ ਦੀ ਕਿਸੇ ਨਾ ਕਿਸੇ ਨੁੱਕਰ 'ਚ ਬੈਠੇ ਹੁੰਦੇ ਆ, ਭਾਵੇਂ ਆਪਣੇ ਘਰਦਿਆਂ ਨੂੰ ਦੱਸਣ ਤੇ ਭਾਵੇਂ ਨਾ ਦੱਸਣ, ਉਹ ਯਾਦ ਤੇ ਆਂਦੇ ਰਹਿੰਦੇ ਸ਼ਦੈਣੇ।
ਤੇ ਭਾਵੇਂ ਨਾ ਦੱਸਾਂ। ਹਾਂ, ਇਹ ਗੱਲ ਤੇ ਹੈਗੀ ਆ ਮੰਮੀ, ਭਾਵੇਂ ਮੈਨੂੰ ਬੜਾ ਹੀ ਗੁੱਸਾ ਸੀ, ਪਰ ਮੇਰਾ 24 ਘੰਟੇ ਧਿਆਨ ਇੱਧਰ ਹੀ ਰਹਿੰਦਾ ਸੀ ਕਿ ਪਤਾ ਨਹੀਂ ਕੀ ਕਰਦੇ ਹੋਣੇ ਆ।
ਪਰ ਮੈਂ ਤੈਨੂੰ ਇੱਕ ਗੱਲ ਦੱਸਾਂ, ਵੈਸੇ ਤੇਰੇ ਤੋਂ ਵੱਧ ਮੈਂ ਕਾਹਲੀ ਸੀ ਆਉਣ ਦੇ ਵਿੱਚ। ਉਹ ਤੇਰੀ ਮੰਮੀ ਦੀ ਹੱਥ ਦੀ ਰੋਟੀ ਬਣਾਉਂਦੀ ਨਾ, ਉਹ ਬੜੀ ਸਵਾਦ ਹੁੰਦੀ ਓ।
ਮੰਮੀ ਵੇਖੋ, ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੁੰਦੀ ਹੈ ਨਾ ਤੇ ਤੁਸੀਂ ਮੈਨੂੰ ਦੱਸਿਆ ਕਰੋ। ਕੋਈ ਗੱਲ ਨਹੀਂ, ਮੈਨੂੰ ਕੋਈ ਨਾ ਕੋਈ ਨੌਕਰੀ ਤੇ ਮੰਮੀ ਮਿਲ ਹੀ ਜਾਣੀ ਆ। ਜੇ ਨਾ ਨਾ ਮਿਲੂਗੀ ਤੇ ਮੈਂ ਕੋਈ ਨਾ ਕੋਈ ਕੰਮ ਕਰ ਲੂੰਗੀ, ਤੁਸੀਂ ਟੈਨਸ਼ਨ ਨਾ ਲਓ।
ਮੰਮੀ, ਕੰਮ ਕਰ ਲਿਓ, ਪ੍ਰਾਹੁਣੇ ਆਏ ਪਹਿਲਾਂ।
ਕੌਣ ਆਇਆ? ਪ੍ਰਾਹੁਣੇ? ਕੌਣ ਆਇਆ ਰਣਜੀਤ?
ਆਹੋ, ਵਿਮਲ ਦੀਦੀ ਨਹੀਂ ਆਏ ਤੇ ਮਾਸੀ ਜੀ ਆਏ।
ਹੈ ਵਿਮਲ ਦੀਦੀ?
ਵਿਮਲ ਦੀਦੀ ਆਏ?
ਹਾਂ, ਆਇਓ, ਆ ਜਾਓ ਮੰਮੀ, ਆ ਜਾਓ। ਹਾਂ, ਆ ਜਾਓ।
ਵਿਮਲ ਹੋਣੀ ਆਏ ਆ।
ਹਾਂ, ਆ ਜਾਓ, ਆ ਜਾਓ। ਕੀ ਗੱਲ ਹੈ ਸ਼ਮੀ, ਤੂੰ ਰੁਕ ਗਈ ਇੱਥੇ?
ਰਣਜੀਤ, ਮੈਂ ਨਹੀਂ ਉਹਨਾਂ ਦੇ ਸਾਹਮਣੇ ਜਾ ਸਕਦੀ।
ਕਿਉਂ, ਕੀ ਗੱਲ?
ਮੈਨੂੰ ਸਮਝ ਨਹੀਂ ਲੱਗਦੀ ਪਈ ਮੈਂ ਕਿੱਦਾਂ ਫੇਸ ਕਰਾਂ ਉਹਨਾਂ ਨੂੰ। ਮੈਂ ਤੇ ਜਿਹੜੀਆਂ ਗੱਲਾਂ ਨਹੀਂ ਕਹਿਣ ਵਾਲੀਆਂ ਉਹ ਵੀ ਕਹੀਆਂ ਉਸ ਟਾਈਮ। ਬਹੁਤ ਗਲਤ ਕੀਤਾ ਮੈਂ ਵਿਮਲ ਦੀਦੀ ਨਾਲ।
ਕਮਲੀਏ, ਤੇਰੇ ਤੋਂ ਵੱਧ ਕੇ ਮੈਂ ਮਾੜਾ ਕੀਤਾ। ਕੱਲ ਮੈਂ ਵੀ ਇਦਾਂ ਹੀ ਸੋਚਣ ਡਿਆ ਹਾਂ ਜਦੋਂ ਉਹਨਾਂ ਦੇ ਘਰ ਚੱਲਿਆ ਸੀਗਾ, ਪਰ ਉਹਨਾਂ ਨੇ ਤੈਨੂੰ ਦੱਸਿਆ ਨਾ ਮੈਨੂੰ ਕਿੱਦਾਂ ਪਲਕਾਂ ਤੇ ਬਿਠਾ ਲਿਆ। ਕੁਛ ਨਹੀਂ ਕਹਿੰਦੇ, ਤੂੰ ਆ ਜਾ।
ਰਣਜੀਤ, ਭੈਣਾਂ ਭਰਾਵਾਂ ਦੀਆਂ ਗੱਲਾਂ ਝੱਟ ਭੁੱਲ ਜਾਂਦੀਆਂ ਨੇ, ਕਿਉਂਕਿ ਇੱਕੋ ਘਰ ਜਨਮ ਲਿਆ ਹੁੰਦਾ ਹੈ, ਇਕੱਠੇ ਹੱਸਦੇ ਖੇਡਦੇ ਆ। ਪਰ ਭਰਜਾਈਆਂ ਦੀ ਗਲਤੀ ਨੂੰ ਕੋਈ ਨਨਾਣ ਮਾਫ ਨਹੀਂ ਕਰ ਪਾਉਂਦੀ।
ਜੇ ਉਹ ਇਦਾਂ ਦੇ ਹੁੰਦੇ ਨਾ ਤੇ ਇਦਾਂ ਹੁੰਦੇ ਹੀ ਨਾ। ਤੈਨੂੰ ਪਤਾ ਉਹਨਾਂ ਦਾ ਸੁਭਾਅ ਕਿਦਾਂ ਦਾ ਵਾ, ਇੰਨਾ ਕੁਛ ਕਰਕੇ ਭੁੱਲ ਕੇ ਆਏ ਆਪਣੇ ਘਰੇ। ਤੂੰ ਵੇਖ ਲੈ ਕਿੱਦਾਂ ਦੇ ਹੋਣਗੇ ਉਹ। ਤੂੰ ਆ ਜਾ, ਇਹ ਨਾ ਸੋਚ।
ਮੇਰੀ ਗੱਲ ਸੁਣੋ, ਜੇ ਕੁਝ ਸੁਣਾਉਣਗੇ ਨਾ ਤੇ ਮੇਰੀ ਹੈਲਪ ਕਰ ਦੋਗੇ? ਮੈਂ ਫੇਰ ਜਾਣਾ ਜੇ।
ਹਾਂ, ਕੋਈ ਨਹੀਂ, ਤੂੰ ਆ ਤਾਂ ਸਹੀ।
ਮੰਮੀ।
ਮੰਮੀ, ਤੁਸੀਂ ਠੀਕ ਹੋ?
ਆ ਪੁੱਤ, ਮੇਰੀਆਂ ਤੇ ਅੱਖਾਂ ਹੀ ਤਰਸ ਗਈਆਂ ਤੈਨੂੰ ਵੇਖਣ ਨੂੰ। ਮੈਂ ਤੇ ਕਿਤੇ ਇੰਨਾ ਤੈਨੂੰ ਯਾਦ ਕੀਤਾ, ਪਰ ਮੈਂ ਤੇਰੇ ਕੋਲ ਆ ਨਹੀਂ ਸਕੀ।
ਰੋ ਲੋ ਚੰਗੀ ਤਰ੍ਹਾਂ।
ਬਹੁਤ ਤੁਹਾਨੂੰ ਵੀ ਬੜਾ ਯਾਦ ਕੀਤਾ।
ਰੋ ਲੋ, ਮਨ ਹਲਕਾ ਹੋ ਜਾਏਗਾ। ਇਹ ਖੁਸ਼ੀ ਦੇ ਅੱਥਰੂ ਆ ਜਿਹੜੇ ਨਿਕਲਣ ਡਏ ਤੁਹਾਡੇ।
ਜਿਉਂਦੀ ਰਹੋ ਮੇਰੀ ਧੀ।
ਵੇਖਿਆ, ਉਤਰਾ ਮੈਨੂੰ ਬੜਾ ਕਹਿੰਦੇ ਸੀ ਕਿ ਤੂੰ ਅਖੇ ਮੇਰੀ ਭੈਣ ਆ। ਪਹਿਲਾਂ ਆਂਦਿਆਂ ਉਹਨੂੰ ਗਲ ਲਾਇਆ, ਮੈਨੂੰ ਤਾਂ ਭੁੱਲ ਹੀ ਗਈ ਮੇਰੀ ਭੈਣ।
ਸਾਡਾ ਤੇ ਘਰ ਹੀ ਭਰ ਗਿਆ ਤੁਸੀਂ ਆਏ। ਬੜਾ ਯਾਦ ਕੀਤਾ ਤੁਹਾਨੂੰ ਮੈਂ। ਮੈਂ ਵੀ ਮਜਬੂਰ।
ਮੰਮੀ ਨੂੰ ਮਿਲੀ ਜਾਓਗੇ, ਇਹਨਾਂ ਨੂੰ ਵੀ ਮਿਲ ਲੋਗੇ? ਆ ਜਾਓ, ਆਪਣੀ ਭਰਜਾਈ ਨੂੰ ਵੀ ਮਿਲ ਲਓ।
ਭਾਬੀ। ਲੈ ਭਾਬੀ, ਤੂੰ ਖੁਸ਼ ਨਹੀਂ ਹੋਈ ਮੈਨੂੰ ਵੇਖ ਕੇ? ਰੋਣ ਲੱਗ ਪਈ ਆ।
ਦੀਦੀ।
ਕੀ ਹੋਇਆ?
ਮੈਂ ਬਸ ਆਪਣੀਆਂ ਗਲਤੀਆਂ ਤੇ ਬੜੀ ਸ਼ਰਮਿੰਦਾ ਵਾਂ, ਮੈਨੂੰ ਮਾਫ ਕਰ ਦਿਓ। ਮੈਂ ਬਹੁਤ ਗਲਤ ਕੀਤਾ ਤੁਹਾਡੇ ਨਾਲ। ਮਾਸੀ ਜੀ, ਮੈਨੂੰ ਮਾਫ ਕਰ ਦਿਓ।
ਬਸ ਕਰ ਲੈ ਕਮਲੀ ਧੀਏ, ਸਵੇਰ ਦਾ ਭੁੱਲਿਆ ਜੇ ਸ਼ਾਮਾਂ ਨੂੰ ਘਰ ਆ ਜਾਵੇ ਨਾ, ਉਹਨੂੰ ਭੁੱਲਿਆ ਨਹੀਂ ਕਹਿੰਦੇ ਪੁੱਤ। ਤੂੰ ਤਾਂ ਮੇਰੀ ਸਿਆਣੀ ਧੀ, ਸਮਝਦਾਰ। ਥੋੜੀ ਦੇਰ ਵਾਸਤੇ ਤੂੰ ਆਪਣਾ ਰਸਤਾ ਭਟਕ ਗਈ ਸੀ। ਇੰਨੀਆਂ ਸੋਹਣੀਆਂ ਅੱਖਾਂ ਚੋਂ ਇਹ ਅੱਥਰੂ ਚੰਗੇ ਨਹੀਂ ਲੱਗਦੇ। ਤੇ ਮੇਰੀ ਗੱਲ ਸੁਣੋ, ਤੁਸੀਂ ਕੀ ਨੂੰਹ ਸੱਸ ਨੇ ਪਖੰਡ ਫੜਿਆ, ਰੋਣ ਡਈਆਂ ਜੇ? ਸਾਨੂੰ ਚਾਹ ਪਾਣੀ ਨਹੀਂ ਕੁਝ ਪਿਆਣਾ ਕਿ ਰੋ ਕੇ ਸਿਰਫ ਪਾਣੀ ਇਹਨਾਂ ਦੇ ਪਿਆਣਾ ਜੇ?
ਪਿਆਣਾ ਹੈ ਮਾਸੀ ਜੀ। ਹੋਰ ਦੀਦੀ, ਤੁਸੀਂ ਠੀਕ ਹੋ?
ਹਾਂ ਭਾਬੀ, ਮੈਂ ਬਿਲਕੁਲ ਠੀਕ ਹਾਂ।
ਕਹਿੰਦੇ ਨਵਾਂ ਘਰ ਲੈ ਲਿਆ, ਬਹੁਤ ਬਹੁਤ ਵਧਾਈ ਹੋਵੇ ਮੇਰੀ ਭੈਣ ਨੂੰ। ਮਾਸੀ ਜੀ, ਤੁਹਾਨੂੰ ਵੀ ਵਧਾਈ ਹੋਵੇ ਬਹੁਤ ਬਹੁਤ।
ਵਧਾਈਆਂ।
ਤੈਨੂੰ ਵੀ ਬਹੁਤ ਬਹੁਤ ਵਧਾਈ ਹੋਵੇ।
ਰਣਜੀਤ ਦੱਸਦੇ ਸੀ ਕਿ ਇੱਕ ਹੋਰ ਨਵਾਂ ਘਰ ਬਣਾਉਣ ਡਏ ਆ। ਦੇਖ ਲਾ, ਰੱਬ ਨੇ ਦਿਨ ਹੀ ਪਲਟ ਕੇ ਰੱਖ ਤੇ, ਪਤਾ ਹੀ ਨਹੀਂ ਲੱਗਦਾ ਵੀ ਉਹ ਕਿਹੜਿਆਂ ਰੰਗਾਂ 'ਚ ਰਾਜੀ ਆ।
ਪੁੱਤ, ਜੇ ਮੇਰੀ ਧੀ ਕਾਮਯਾਬ ਹੋਈ ਹੈ ਨਾ, ਇਹ ਸਾਰੀਆਂ ਤੁਹਾਡੀਆਂ ਅਸੀਸਾਂ ਦੇ ਨਾਲ ਕਾਮਯਾਬ ਹੋਈ ਹੈ।
ਨਹੀਂ ਮਾਸੀ ਜੀ।
ਜੇ ਪੇਕੇ ਧੀਆਂ ਨੂੰ ਇੰਨਾ ਪਿਆਰ ਕਰਦੇ ਆ, ਇੰਨੀਆਂ ਅਸੀਸਾਂ ਦਿੱਤੇ, ਉਹ ਅਸੀਸਾਂ ਕਿਤੇ ਲੱਗਣੀਆਂ ਤੇ ਸੀ ਨਾ, ਉਹ ਲੱਗ ਗਈਆਂ ਪੁੱਤ।
ਨਾ ਮਾਸੀ ਜੀ, ਤੁਸੀਂ ਦੋਨਾਂ ਜਾਣਿਆਂ ਨੇ ਜਿੰਨੀ ਮਿਹਨਤ ਕੀਤੀ ਆ ਨਾ, ਤੇ ਜਿੰਨੀ ਭਾਜੀ ਨੇ ਮਿਹਨਤ ਕੀਤੀ ਆ, ਇਹ ਸਾਰਾ ਉਹਦਾ ਫਲ ਆ, ਇਹ ਸਾਡੀਆਂ ਅਸੀਸਾਂ ਦਾ ਫਲ ਨਹੀਂ ਆ। ਸਾਨੂੰ ਤੇ ਬੰਦੇ ਬੰਦੇ ਦੀ ਪਛਾਣ ਹੀ ਨਹੀਂ ਹੈਗੀ ਕਿ ਕਿਹੜਾ ਬੰਦਾ ਸਹੀ ਆ ਤੇ ਕਿਹੜਾ ਗਲਤ ਆ।
ਚੱਲ ਹੁਣ ਭੈਣਾ, ਪਾਣੀ ਪਿਆ ਦੇ।
ਹਾਂ, ਪਾਣੀ ਲਿਆ।
ਬਾਹਰ ਗਰਮੀ ਬੜੀ ਹੈ।
ਠੰਡਾ ਪਾਣੀ ਲਿਆ, ਛੇਤੀ ਕਰ, ਬਹੁਤ ਗਰਮੀ ਹੈ, ਗੱਲਾਂ 'ਚ ਨਾ ਸਾਰੀ ਜਾ।
ਬਹਿ ਜਾ
ਬਹਿ ਜਾ ਵੀਰੇ।
ਬਹਿ ਜਾ ਭੈਣ ਜੀ।
ਮੰਮੀ, ਬਹਿ ਜਾਓ।
ਹੋਰ ਸੁਣਾਓ ਭੈਣ ਜੀ, ਸਿਹਤ ਸੁਣਾਓ, ਠੀਕ ਠਾਕ ਹੈ?
ਹਾਂਜੀ, ਠੀਕ ਹੈ ਜੀ, ਤੁਸੀਂ ਆਪਣੀ ਸੁਣਾਓ।
ਮਾਸੀ ਜੀ, ਤੁਸੀਂ ਇਕੱਲੇ ਆ ਗਏ ਜੇ, ਰਾਜੂ ਭਾਜੀ ਨੂੰ ਨਾਲ ਲੈ ਆਉਣਾ ਸੀਗਾ।
ਆਣਾ ਤਾਂ ਉਹਨੇ ਨਾਲ ਹੀ ਸੀ। ਉਹ ਮੈਂ ਕਿਹਾ ਸ਼ਾਇਦ ਕਹਿੰਦਾ ਸੀ ਰਣਜੀਤ ਨੂੰ ਪਤਾ ਅੱਜ ਸਰੀਆ ਆਣਾ ਉੱਥੇ।
ਉਹ ਅੱਛਾ, ਅੱਛਾ।
ਹਾਂ।
ਕੰਮ ਚੱਲਦਾ ਪਿਆ ਨਾ ਵੀਰੇ ਕੋਠੀ ਦਾ, ਤਾਂ ਕਰਕੇ।
ਭਾਈ ਦੀ ਜ਼ਿੰਮੇਵਾਰੀ ਵੀ ਜ਼ਿਆਦਾ ਪੈ ਗਈ ਨਾ ਹੁਣ ਕੰਮ ਕਰਦੀ।
ਪੁੱਤਰ, ਫਿਰ ਇਸ ਤਰ੍ਹਾਂ ਹੀ ਆ। ਸ਼ੁਕਰ ਮਾਲਕ ਨੇ ਕਿਤੇ ਕੰਮੇ ਲਾਇਆ। ਬਥੇਰੀ ਦੇਰ ਵਿਹਲੇ ਬੈਠੇ ਰਹੇ। ਭੈਣ ਜੀ, ਤੁਹਾਨੂੰ ਕੀ ਹੋਇਆ? ਤੁਸੀਂ ਇੰਨੇ ਕਮਜ਼ੋਰ ਹੋ ਗਏ ਜੇ।
ਮੈਂ ਵੀ ਉਹੀ ਵੇਖਣ ਡਈ ਆ ਮੰਮੀ, ਕੀ ਸੋਚਦੇ ਰਹਿੰਦੇ ਹੋ?
ਪੁੱਤ, ਮੈਂ ਤੇਰੇ ਬਾਰੇ ਸੋਚਦੀ ਰਹਿੰਦੀ ਹਾਂ ਵੀ ਕਦੋਂ ਮੇਰੀ ਧੀ ਮੈਨੂੰ ਮਿਲੇ, ਕਦੋਂ ਮੇਰੇ ਨਾਲ ਗੱਲ ਕਰੇ।
ਤੇ ਲੈ ਮੰਮੀ, ਤੁਸੀਂ ਮੇਰੇ ਕੋਲ ਆ ਜਾਂਦੇ, ਤੁਹਾਨੂੰ ਕਿਸੇ ਨੇ ਰੋਕਿਆ ਸੀਗਾ?
ਭੈਣ ਜੀ।
ਨਹੀਂ, ਰੋਕਿਆ ਤੇ ਕਿਸੇ ਨੇ ਮੈਨੂੰ।
ਇਹ ਧੀ ਤੁਹਾਨੂੰ ਭੁੱਲੀ ਸੀ? ਇੱਕ ਦਿਨ ਨਹੀਂ ਭੁੱਲੀ। ਉੱਠਦੀ, ਬਹਿੰਦੀ, ਸੌਂਦੀ, ਜਾਗਦੀ ਧੀ ਤਾਂ ਆਪਣੇ ਪੇਕਿਆਂ ਨੂੰ ਯਾਦ ਕਰਨ ਡਈ ਸੀ।
ਮਾਵਾਂ ਨੂੰ ਕਿਤੇ ਧੀਆਂ ਭੈਣ ਜੀ ਭੁੱਲਦੀਆਂ?
ਤੇ ਧੀਆਂ ਨੂੰ ਕਿਹੜੀਆਂ ਮਾਵਾਂ ਭੁੱਲਦੀਆਂ ਜੇ? ਤੁਸੀਂ ਹੁਣ ਚੁੱਪ ਕਰਵਾ ਰਣਜੀਤ।
ਮੰਮੀ ਹੁਣ।
ਹੁਣ ਤਾਂ ਮਾਲਕ ਨੇ ਸਭ ਕੁਝ ਠੀਕ ਕਰਤਾ।
ਚੱਲ ਕੋਈ ਨਹੀਂ।
ਚੁੱਪ ਕਰੋ।
ਨਹੀਂ, ਨਹੀਂ, ਖੁਸ਼, ਹੁਣ ਮੈਂ ਖੁਸ਼ ਹਾਂ।
ਤੁਸੀਂ ਖੁਸ਼ ਹੋਵੋ। ਵੇਖੋ।
ਇਸ ਤਰ੍ਹਾਂ ਹੀ ਕਿਸੇ ਦਿਨ ਉਹਨੂੰ ਕਵੀਂ ਰਾਜੂ ਨੂੰ ਵੀ ਸਾਨੂੰ ਆਣ ਕੇ ਮਿਲ ਜਾਵੇ।
ਤੇ ਲੈ ਮੰਮੀ, ਉਹਨਾਂ ਨੂੰ ਕੋਈ ਗੁੱਸਾ ਨਹੀਂ।
ਹਾਂ।
ਉਹ ਇਹ ਨਹੀਂ ਤਾਂ ਨਹੀਂ ਆਏ, ਉਹ ਉਦਾਂ ਹੀ ਬਸ ਥੋੜਾ ਕੰਮ ਹੀ, ਕਹਿੰਦੇ ਮੈਂ ਜ਼ਰੂਰ ਆਊਂਗਾ।
ਨਹੀਂ, ਗੁੱਸਾ ਤਾਂ ਉਹਨੂੰ ਆਉਂਦਾ ਹੀ ਨਹੀਂ, ਮੈਨੂੰ ਪਤਾ ਉਹਦੇ ਸੁਭਾਅ ਦਾ ਪੁੱਤ।
ਭੈਣ ਜੀ, ਸਗੋਂ ਤੁਸੀਂ ਖੁਸ਼ ਹੋਵੋ ਕਿ ਤੁਹਾਡੀ ਧੀ ਤੁਹਾਡੇ ਸਾਹਮਣੇ ਕਾਮਯਾਬ ਹੋ ਕੇ ਬੈਠੀ ਹੈ।
ਮੈਂ ਤੇ ਮਹਾਰਾਜ ਦਾ ਸ਼ੁਕਰ ਕਰਦੀ ਵੀ ਇਹ ਮਹਾਰਾਜ ਇਹੋ ਜਿਹੀ ਧੀ ਹਰ ਇੱਕ ਨੂੰ ਦੇਵੀਂ, ਹਰ ਇੱਕ ਨੂੰ ਕਾਮਯਾਬੀ ਦੇਵੀਂ, ਸੱਚਿਆ ਪਾਤਸ਼ਾਹ। ਚਲੋ, ਹੋਰ ਤੁਸੀਂ ਸੁਣਾਓ ਭੈਣ ਜੀ।
ਬਹੁਤ ਵਧੀਆ ਭੈਣ ਜੀ, ਬੜੀ ਮਾਲਕ ਦੀ ਕਿਰਪਾ, ਬੜੀ ਰਾਮਦਾਸ ਦੀ ਕਿਰਪਾ ਹੈਗੀ ਹੈ ਜੀ।
ਹਾਂਜੀ। ਚੱਲ ਲਿਆ ਸ਼ੰਮੀ ਪਾਣੀ, ਗਰਮੀ ਬੜੀ ਪੁੱਤ।
ਆ ਲਓ ਦੀਦੀ, ਪੀਓ ਪਾਣੀ। ਹੋਰ ਸੁਣਾਓ, ਭਾਜੀ ਹੁਣੀ ਠੀਕ ਠਾਕ ਨੇ ਸਾਰੇ?
ਹਾਂ, ਤੂੰ ਵੀ ਬਹਿ ਜਾ।
ਤੇ ਬੱਚੇ?
ਬੱਚੇ ਵੀ ਠੀਕ ਨੇ।
ਅੱਛਾ, ਮੈਨੂੰ ਇੱਕ ਗੱਲ ਦੱਸੋ, ਇਹਨੇ ਤਾਂ ਤੁਹਾਨੂੰ ਪਤਾ ਹਿਸਾਬ ਨਾਲ ਹੀ ਬੋਲਦੀ ਤੇ ਮੈਂ ਹੀ ਬੋਲਣਾ ਹੁੰਦਾ। ਜੇ ਇਹਦਾ ਨਹੀਂ ਦਿਲ ਕੀਤਾ ਆਉਣ ਨੂੰ, ਤੇ ਤੁਹਾਡਾ ਕਿਹੜਾ ਦਿਲ ਕੀਤਾ ਸੀ ਆਉਣ ਨੂੰ? ਕਦੀ ਤੁਸੀਂ ਸੋਚਿਆ ਕਿ ਆਪਾਂ ਆਪਣੀ ਭੈਣ ਨੂੰ ਮਿਲ ਆਈਏ?
ਬੋਲ ਹੁਣ।
ਮਾਸੀ ਜੀ, ਦਿਲ ਤੇ ਬੜਾ ਕਰਦਾ ਸੀਗਾ, ਪਰ ਮੈਂ ਸੱਚੀ ਬਹੁਤ ਸ਼ਰਮਿੰਦਾ ਹਾਂ। ਸ਼ਰਮ ਦਾ ਮਾਰਾ ਨਹੀਂ ਆਇਆ, ਕਿਸੇ ਮੂੰਹ ਨਾਲ ਆਉਂਦਾ ਤੁਹਾਡੇ ਘਰੇ।
ਤੇ ਲੈ ਵੀਰੇ, ਜੇ ਆਪਾਂ ਆਹੀ ਕੁਝ ਸੋਚਦੇ ਰਹਿੰਦੇ, ਤੇ ਅਸੀਂ ਤੇ ਸਾਰੇ ਇੱਕ ਦੂਜੇ ਦੇ ਮੂੰਹ ਮੱਥੇ ਲੱਗਦੇ ਹੀ ਨਾ ਕਦੀ ਵੀ। ਏਦਾਂ ਥੋੜੀ ਹੁੰਦਾ ਵਾ।
ਇਹ ਤੁਹਾਡੀ ਸੋਚ ਹੈ ਨਾ, ਤੁਸੀਂ ਨਹੀਂ ਸੋਚਦੇ। ਮੈਂ ਤੇ ਕੋਈ ਗਲਤੀ ਸੋਚਦਾ ਰਿਹਾ ਨਾ, ਪਹਿਲਾਂ ਵੀ ਤੇ ਬਾਅਦ ਚ ਵੀ।
ਭੈਣ ਜੀ, ਰਣਜੀਤ ਨੇ ਦੱਸਿਆ ਜੋ ਕੁਝ ਇਹ ਜਵਾਕੜੇ ਨਾਲ ਬੀਤਿਆ।
ਕਿਸ ਤਰ੍ਹਾਂ ਮਾਲਕ ਨੇ ਕੰਮ ਇੱਕ ਤਾਂ ਮੇਰਾ ਤਾਂਹ ਚੜ੍ਹਾਇਆ ਤੇ ਹਾਲਾਤਾਂ ਨੇ ਠਾਂਹ ਕਰਤਾ। ਦੱਸੀ ਸਾਰੀ ਗੱਲ ਮੈਨੂੰ ਭੈਣ ਜੀ ਨੇ। ਕੋਈ ਗੱਲ ਨਹੀਂ ਭੈਣ ਜੀ, ਵਾਹਿਗੁਰੂ ਜੀ ਤੇ ਵਿਸ਼ਵਾਸ ਰੱਖੋ, ਉਹ ਸਭ ਠੀਕ ਕਰਨਗੇ। ਜਿਹੜੇ ਬੱਚੇ ਨੇ ਮਿਹਨਤ ਕਰਨ ਲੱਗਿਆ ਇਹ ਨਹੀਂ ਵੇਖਿਆ ਕਿਹੜਾ ਕੰਮ ਉੱਚਾ, ਕਿਹੜਾ ਕੰਮ ਨੀਵਾਂ ਹੈ, ਉਹ ਭੈਣ ਜੀ ਬੱਚਾ ਜ਼ਰੂਰ ਕਾਮਯਾਬ ਹੁੰਦਾ। ਉਹਨੇ ਆਪਣੇ ਹਾਲਾਤਾਂ ਨਾਲ ਸਮਝੌਤਾ ਕਰ ਲਿਆ। ਚਲੋ, ਪੀਓ ਪਾਣੀ, ਫੜੋ, ਫੜੋ।
ਲਓ ਮੰਮੀ।
ਵਿਮਲ ਦੀਦੀ, ਉਹਨਾਂ ਕੋਲ ਤੇ ਤੁਸੀਂ ਰੋਜ਼ ਬੈਠਦੇ ਹੋ ਮਾਸੀ ਜੀ ਕੋਲ। ਪਾਣੀ ਧਾਣੀ ਪੀ ਲਿਆ ਹੁਣ, ਆਓ ਆਪਾਂ ਕੋਈ ਗੱਲਬਾਤ ਕਰੀਏ।
ਤੇ ਜਾਓ ਤੁਸੀਂ ਆਪਣੀਆਂ ਗੱਲਾਂ ਕਰੋ ਤੇ ਆਜੋ ਭੈਣ ਜੀ, ਆਪਾਂ ਆਪਣੀਆਂ ਗੱਲਾਂ ਕਰਦੇ ਹਾਂ।
ਮੰਮੀ, ਤੁਸੀਂ ਇਹਨਾਂ ਲਾਗੇ ਬਹਿ ਜਾਓ।
ਆਜੋ।
ਤੇ ਮਾਸੀ ਜੀ, ਥੋੜਾ ਕੁ ਚਿਰ ਠਹਿਰ ਕੇ ਮੈਂ ਚਾਹ ਬਣਾਉਣੀ।
ਪੁੱਤ, ਚਾਹ ਨਾ ਪੀਏ, ਬਸ ਤੂੰ ਪਾਣੀ ਪਿਆ ਤਾਂ ਮੈਂ ਇੱਕ ਵਾਰੀ ਫੇਰ ਹੋਰ ਨਿੰਬੂ ਪਾਣੀ।
ਨਹੀਂ ਨਹੀਂ, ਚਾਹ ਤੋਂ ਬਿਨਾਂ ਨਹੀਂ ਜਾਣਾ।
ਬੈਠੋ, ਬੈਠੋ।
ਹੋਰ ਵਿਮਲ ਦੀਦੀ, ਤੁਸੀਂ ਸੁਣਾਓ, ਸਭ ਠੀਕ ਠਾਕ ਹੈ ਨਾ? ਬੱਚਿਆਂ ਦਾ ਕੀ ਹਾਲ ਹੈ?
ਬੱਚੇ ਬਹੁਤ ਵਧੀਆ।
ਜਾਂਦੇ ਸਕੂਲ?
ਹਾਂ, ਤੁਹਾਨੂੰ ਪਤਾ ਭਾਬੀ, ਮਨਕ ਕਿੰਨਾ ਯਾਦ ਕਰਦੀ ਤੁਹਾਨੂੰ, ਮੈਂ ਜਾਣਾ ਮਾਮੀ ਕੋਲ, ਮੈਂ ਜਾਣਾ, ਪਰ ਮੈਂ
ਤੇ ਤੁਸੀਂ ਲੈ ਆਉਣਾ ਸੀ ਉਹਨਾਂ ਨੂੰ ਨਾਲ।
ਤੁਹਾਨੂੰ ਤੇ ਮੇਰੇ ਪਤਾ ਹੀ ਸੀਗਾ, ਪਰ ਮੈਂ ਗੁੱਸੇ ਵਿੱਚ ਹੀ ਨਹੀਂ ਲੈ ਕੇ ਆਈ। ਬੱਚਿਆਂ ਨੂੰ ਮੈਂ ਕਿਹਾ ਨਹੀਂ, ਉੱਥੇ ਨਹੀਂ ਜਾਣਾ। ਤੁਹਾਨੂੰ ਪਤਾ ਭਾਬੀ, ਕਿੰਨਾ ਉਹਨਾਂ ਨੇ ਯਾਦ ਕੀਤਾ। ਨਾਲੇ ਤੁਹਾਨੂੰ ਪਤਾ, ਅਸੀਂ ਬੱਚਿਆਂ ਦੇ ਸਕੂਲ ਚੇਂਜ ਕਰ ਦਿੱਤੇ ਆ, ਹੁਣ ਕਨਵੈਂਟ ਸਕੂਲ ਪਾਤੇ ਆ।
ਦੀਦੀ, ਆਹ ਤੇ ਤੁਸੀਂ ਬੜੀ ਗਲਤ ਗੱਲ ਕੀਤੀ ਕਿ ਬੱਚਿਆਂ ਨੂੰ ਨਾਲ ਨਹੀਂ ਲੈ ਕੇ ਆਏ। ਇਹਦਾ ਮਤਲਬ ਤੁਸੀਂ ਮੈਨੂੰ ਹਜੇ ਤੱਕ ਮਾਫ ਨਹੀਂ ਕੀਤਾ।
ਨਹੀਂ ਨਹੀਂ।
ਮੈਂ ਤੁਹਾਡੇ ਕੋਲ ਫੇਰ ਇੱਕ ਵਾਰੀ ਮਾਫੀ ਮੰਗਦੀ ਆ। ਜੋ ਕੁਝ ਹੋ ਗਿਆ ਹੈ ਨਾ, ਬਸ ਅੱਗੇ ਤੋਂ ਇਦਾਂ ਦਾ ਕੁਝ ਨਹੀਂ ਹੋਏਗਾ। ਰੱਬ ਨੇ ਮੈਨੂੰ ਬੜਾ ਕੁਝ ਵਿਖਾਤਾ ਦੀਦੀ।
ਪਿਛਲੀਆਂ ਗੱਲਾਂ ਨਾ ਹੁਣ ਨਾ ਹੀ ਕਰੋ। ਮੈਂ ਤੇ ਭੁੱਲ ਗਈ ਆ, ਹੁਣ ਤੁਸੀਂ ਵੀ ਭੁੱਲ ਜਾਓ। ਇਦਾਂ ਦੀ ਕੋਈ ਗੱਲ ਨਹੀਂ ਸੀ। ਬੱਚੇ ਗਏ ਸੀ ਸਕੂਲ ਤੇ ਫਿਰ ਮੈਂ ਉਹਨਾਂ ਦੀ ਛੁੱਟੀ ਨਹੀਂ, ਇਹਨਾਂ ਨੇ ਅਚਾਨਕ ਹੀ ਸਾਡਾ ਪ੍ਰੋਗਰਾਮ ਬਣਿਆ। ਮੰਮਾ ਕਹਿਣ ਲੱਗੇ ਕਿ ਹੋ ਕੇ ਆਈਏ, ਤੇ ਮੇਰਾ ਵੀ ਬੜਾ ਮਨ ਕਰਦਾ ਪਿਆ ਸੀ। ਜਦੋਂ ਦਾ ਰਾਣਾ ਵੀਰ ਘਰੋਂ ਹੋ ਕੇ ਗਿਆ ਸੀ ਨਾ, ਤੇ ਮੈਨੂੰ ਇਹ ਕਿ ਮੈਂ ਤੁਹਾਨੂੰ ਤੇ ਮੰਮੀ ਨੂੰ ਮਿਲਾਂ। ਇਸ ਕਰਕੇ ਅਸੀਂ ਦੋਵੇਂ ਜਣੀਆਂ ਆ ਗਈਆਂ।
ਕਿੰਨੇ ਚੰਗੇ ਆ ਮਾਸੀ ਜੀ, ਕੋਈ ਹੋਰ ਹੁੰਦਾ ਤੇ ਇਸ ਘਰ ਵੱਲ ਮੂੰਹ ਨਾ ਕਰਦਾ ਕਦੇ।
ਨਹੀਂ ਨਹੀਂ ਭਾਬੀ, ਮੇਰੀ ਮੰਮੀ ਤੇ ਨਾ ਬਹੁਤ ਚੰਗੀ ਆ। ਇਦਾਂ ਦੀ ਸੱਸ ਮਾਂ ਨਾ ਹਰ ਇੱਕ ਕੁੜੀ ਨੂੰ ਮਿਲੇ, ਜਿੱਦਾਂ ਦੀ ਮੇਰੀ ਸਾਸੂ ਮਾਂ ਵਾ।
ਦੀਦੀ, ਕੀ ਕਹਿਣ ਡੇ, ਬੱਚਿਆਂ ਦੇ ਸਕੂਲ ਚੇਂਜ ਕਰਤੇ?
ਹਾਂ, ਕਨਵੈਂਟ ਸਕੂਲ ਪਾਤਾ ਉਹਨਾਂ ਨੂੰ।
ਲੈ, ਐਨੇ ਹਾਈ ਫਾਈ ਸਕੂਲ ਪਾਤਾ ਉਹਨਾਂ ਨੂੰ।
ਹੋਰ ਫਿਰ ਤੁਹਾਨੂੰ ਪਤਾ ਨਾ ਬੱਚਿਆਂ ਦੀ ਲਾਈਫ ਦਾ ਸਵਾਲ ਆ। ਪਹਿਲੇ ਤੇ ਚਲੋ ਸਾਡੇ ਟਾਈਮ ਨਹੀਂ ਸੀਗਾ, ਔਖਾ ਟਾਈਮ ਸੀ ਤੇ ਅਸੀਂ ਪਾਤਾ ਜਿੱਦਾਂ ਦਾ ਮਰਜ਼ੀ, ਪੰਜਾਬ ਬੋਰਡ ਪੜ੍ਹਦੇ ਰਹੇ ਵਿਚਾਰੇ, ਪਰ ਹੁਣ ਬਹੁਤ ਵਧੀਆ ਸਕੂਲ 'ਚ ਪਾਤੇ ਆ, ਟਿਊਸ਼ਨ ਵਗੈਰਾ ਵੀ ਰੱਖ ਦਿੱਤੀ ਹੋਈ ਆ।
ਦੀਦੀ ਚੱਲ ਵਧੀਆ ਵਾ, ਰੱਬ ਨੇ ਬਹੁਤ ਵਧੀਆ ਕੀਤਾ। ਮੈਨੂੰ ਦੱਸੋ ਦੀਦੀ, ਰੱਬ ਨੇ ਤੁਹਾਡੇ ਤੇ ਚੰਗੇ ਦਿਨ ਕਿੱਦਾਂ ਲਿਆਂਦੇ? ਤੁਸੀਂ ਕੀ ਕੀ ਕੀਤਾ ਫਿਰ? ਕੀ ਦੱਸਾਂ, ਅੱਜ ਸਾਡੇ ਤੇ ਵੀ ਬੜੇ ਮਾੜੇ ਦਿਨ ਆ ਤੇ ਅੱਜ ਇਸ ਚੀਜ਼ ਦਾ ਅਹਿਸਾਸ ਹੋਇਆ ਵਾ।
ਕੋਈ ਗੱਲ ਨਹੀਂ ਭਾਬੀ, ਜੇ ਚੰਗੇ ਦਿਨ ਨਹੀਂ ਨਾ ਰਹੇ ਤੇ ਇਹ ਮਾੜੇ ਵੀ ਨਹੀਂ ਰਹਿਣੇ, ਸਭ ਕੁਝ ਠੀਕ ਹੋ ਜਾਣਾ ਵਾ, ਫਿਕਰ ਨਾ ਕਰਿਆ ਕਰੋ। ਮੈਂ ਵੇਖਿਆ ਸੀ, ਮੇਰੇ ਵੱਲ ਵੀ ਇੱਦਾਂ ਹੀ ਵਹਿੰਦੇ ਸੀ ਨਾ ਤੁਸੀਂ, ਮੇਰਾ ਕਿੰਨਾ ਔਖਾ ਟਾਈਮ ਸੀ, ਪਰ ਹੁਣ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਵਧੀਆ ਸਰਕਲ ਚੱਲਦਾ ਪਿਆ ਸਾਡਾ।
ਚੱਲ ਵਧੀਆ ਹੈ, ਹੋਰ ਕੀ ਚਾਹੀਦਾ ਵਾ ਲਾਈਫ 'ਚ, ਸਾਰਾ ਕੁਝ ਮਿਲਣਾ ਚਾਹੀਦਾ।
ਨਾਲੇ ਇਹ ਸਭ ਨਾ ਮੇਰੀ ਮੰਮੀ ਦੇ ਬਦੌਲਤ ਹੋਇਆ। ਤੁਹਾਨੂੰ ਪਤਾ ਉਹਨਾਂ ਦੇ ਕੋਈ ਫਰੈਂਡ ਸੀਗੀ।
ਮਾਸੀ ਜੀ ਦੀ ਬਦੌਲਤ?
ਹਾਂ, ਉਹਨਾਂ ਦੀ ਫਰੈਂਡ ਸੀਗੇ ਤੇ ਉਹਨਾਂ ਲੋਨ ਵਗੈਰਾ ਦਿੰਦੇ ਸੀ, ਉਹਨਾਂ ਦੇ ਕੋਈ ਵਾਕਫ ਸੀਗੇ।
ਅੱਛਾ। ਅੱਛਾ।
ਤੇ ਫਿਰ ਨਾ ਉੱਥੋਂ ਮੰਮੀ ਨੇ ਲੋਨ ਚੁੱਕ ਲਿਆ।
ਹੂੰ।
ਲੋਨ ਚੁੱਕ ਕੇ ਅਸੀਂ ਇੱਕ ਨਾ ਬੁਟੀਕ ਖੋਲੀ, ਬੁਟੀਕ ਬਹੁਤ ਵਧੀਆ ਚੱਲਣ ਲੱਗ ਪਈ।
ਅੱਛਾ।
ਅਸੀਂ ਲੋਨ ਦੀ ਕਿਸ਼ਤ ਵਧੀਆ ਤਰ੍ਹਾਂ ਦੇਣ ਲੱਗ ਪਏ।
ਤੁਹਾਡੀ ਆਪਣੀ ਬੁਟੀਕ ਸੀ?
ਹਾਂ, ਤੈਨੂੰ ਪਤਾ ਭਾਬੀ, ਗੁਰਪ੍ਰੀਤ ਵੀ ਗਈ ਸੀ ਮੇਰੀ ਬੁਟੀਕ ਤੇ, ਪਰ ਸਾਨੂੰ ਬੜੀਆਂ ਗੱਲਾਂ ਕਰਕੇ ਵਾਪਸ ਆ ਗਈ। ਪਰ ਮੈਂ ਉਹਨੂੰ ਇਹ ਨਹੀਂ ਕਿਹਾ ਕਿ ਇਹ ਸਾਡੀ ਬੁਟੀਕ ਆ। ਮੈਂ ਕਿਹਾ ਕੋਈ ਗੱਲ ਨਹੀਂ, ਇਹਨੂੰ ਕਰ ਲੈਣ ਦੇ ਜਿੰਨੀਆਂ ਗੱਲਾਂ ਕਰਦੀ ਆ। ਤੁਹਾਨੂੰ ਦੱਸਿਆ ਉਹਨੇ?
ਉਹ ਦੀਦੀ ਮੇਰੇ ਕੋਲ ਆਈ ਸੀ ਤੇ ਮੈਨੂੰ ਕਹਿੰਦੀ ਕਿ ਮੈਂ ਨਾ ਵਿਮਲ ਦੀਦੀ ਨੂੰ ਨਾ ਅੱਜ ਬੁਟੀਕ ਤੇ ਵੇਖਿਆ ਵਾ। ਮੈਂ ਨਾ ਬੁਟੀਕ ਦੀ ਮਸ਼ਹੂਰੀ ਬੜੀ ਸੁਣੀ ਸੀ, ਅਨਾਉਂਸਮੈਂਟ ਹੋਈ ਸੀ ਕਿ ਬੁਟੀਕ ਨਵੀਂ ਖੁੱਲੀ ਆ, ਤੇ ਜਦ ਮੈਂ ਉੱਥੇ ਸੂਟ ਸੀਨੇ ਦੇਣ ਗਈ ਤੇ ਇਹ ਨੌ ਸੱਸ ਉੱਥੇ ਤਰਪਾਈਆਂ ਕਰਦੀਆਂ ਪਈਆਂ ਸੀ ਦੋਵੇਂ ਜਾਣੀਆਂ। ਕਹਿੰਦੀ ਉਹਨਾਂ ਨੇ ਰੱਖੀਆਂ ਹੋਣੀਆਂ ਦੋਵੇਂ ਕਿਤੇ ਤਰਪਾਈਆਂ ਵਾਸਤੇ, ਕਿਉਂਕਿ ਤੁਸੀਂ ਤੇ ਉਹਨਾਂ ਨੂੰ ਉਸ ਵੇਲੇ ਗੁਰਪ੍ਰੀਤ ਨੂੰ ਤੁਸੀਂ ਦੱਸਿਆ ਹੀ ਨਹੀਂ ਕਿ ਬੁਟੀਕ ਸਾਡੀ ਆ ਤੇ ਅਸੀਂ ਖਰੀਦ ਲਈ, ਆਪਾਂ ਮਾਲਕ ਆ।
ਭਾਬੀ, ਉਹ ਕੁਦਰਤੀ ਨਾ ਤਰਪਾਈਆਂ ਵਾਲੀ ਉਦਣ ਆਈ ਵੀ ਸੀਗੀ ਤੇ ਮੰਮੀ ਕਹਿਣ ਲੱਗੇ ਕੋਈ ਗੱਲ ਨਹੀਂ, ਅਸੀਂ ਬਾਹਰੋਂ ਕਿੱਥੇ ਗਰਮੀ 'ਚ ਲੱਭਦੇ ਫਿਰਾਂਗੇ, ਵਿਮਲ ਆਪਾਂ ਆਪ ਹੀ ਕਰ ਲੈਂਦੇ ਆ। ਤੇ ਮੰਮੀ ਤੇ ਮੈਂ ਤਰਪਾਈਆਂ ਕਰਨ ਲੱਗੇ, ਇਹ ਕੁਦਰਤੀ ਉਦੋਂ ਹੀ ਸਾਡੀ ਦੁਕਾਨ ਤੇ ਚੜ ਗਈ। ਇਹ ਵੇਖ ਕੇ ਇਹਨੂੰ ਇਹ ਕਿ ਇੱਥੇ ਤਰਪਾਈਆਂ ਕਰਨ ਲੱਗ ਪਈਆਂ ਵਾ, ਬੜਾ ਕੁਛ ਇਹਨੇ ਸਾਨੂੰ ਕਿਹਾ, ਪਰ ਅਸੀਂ ਦੋਵੇਂ ਨੌ ਸੱਸ ਨਾ ਚੁੱਪ ਕਰਕੇ ਦੀਆਂ ਗੱਲਾਂ ਸੁਣਦੀਆਂ ਰਹੀਆਂ ਵੀ ਕੋਈ ਗੱਲ ਨਹੀਂ, ਇਹਨੂੰ ਕਰ ਲੈਣ ਦੇ। ਪਰ ਤੈਨੂੰ ਪਤਾ ਨਾ ਭਾਬੀ, ਇਹ ਸੂਟ ਵੀ ਨਹੀਂ ਸਾਨੂੰ ਦੇ ਕੇ ਆਈ। ਆਂਦੀ ਮੈਂ ਨਹੀਂ ਸਿਉਣੇ ਇੱਥੇ ਸੂਟ, ਮੇਰੇ ਸੂਟ ਖਰਾਬ ਕਰ ਦੋਗੀਆਂ ਤੁਸੀਂ।
ਲੈ ਵੇਖ ਲਾ ਦੀਦੀ, ਦਿਨ ਬਦਲਦਿਆਂ ਕਿਤੇ ਦੇਰ ਲੱਗਦੀ ਆ। ਅੱਜ ਤੁਸੀਂ ਬੁਟੀਕ ਦੇ ਵੀ ਮਾਲਕ ਬਣ ਗਏ, ਆਪਣਾ ਘਰ ਵੀ ਖਰੀਦ ਲਿਆ ਤੇ ਆ ਨਵਾਂ ਘਰ ਵੀ ਤੁਹਾਡਾ ਬਣਦਾ ਪਿਆ ਨਾ ਕੋਠੀ, ਜਿੱਥੇ ਰਣਜੀਤ ਕੰਮ ਕਰਨ ਗਏ ਸੀ।
ਹਾਂ ਭਾਬੀ, ਇਹ ਵੀ ਪਲਾਟ ਲਿਆ। ਹਾਂਜੀ ਹਾਂਜੀ, ਇਹ ਵੀ ਇਹਨਾਂ ਨੇ ਪਲਾਟ ਲਿਆ ਸੀਗਾ ਤੇ ਅਸੀਂ ਕਿਹਾ ਕਿ ਵਧੀਆ ਮੁੱਲ ਮਿਲੂਗਾ, ਜੇ ਬਣ ਜਾਏਗੀ ਨਾ ਫਿਰ ਸੇਲ ਕਰ ਦਾਂਗੇ।
ਲੈ ਭਾਬੀ, ਬੜਾ ਵਧੀਆ।
ਤੇ ਤੈਨੂੰ ਪਤਾ ਹੁਣ ਜਿਹੜੀ ਗੁਰਪ੍ਰੀਤ ਆ ਨਾ, ਉਹਦੇ ਨਾਲ ਜੋ ਕੁਝ ਹੋਣ ਡਿਆ ਵਾ, ਗੱਲਾਂ ਹੀ ਛੱਡ ਦੇ ਬਸ।
ਭਾਬੀ, ਗੁਰਪ੍ਰੀਤ ਨਾਲ ਕੀ ਹੋਇਆ ਵਾ?
ਗੁਰਪ੍ਰੀਤ ਨਾਲ ਦੀਦੀ ਬੜਾ ਕੁਛ ਹੋ ਗਿਆ ਵਾ, ਤੇ ਉਹਦੇ ਤੋਂ ਪਹਿਲੇ ਗੁਰਪ੍ਰੀਤ ਨੇ ਮੇਰੇ ਨਾਲ ਬੜਾ ਕੁਛ ਕਰਤਾ ਵਾ। ਤੁਹਾਨੂੰ ਪਤਾ ਮੈਂ ਉਹਦੇ ਵੱਲ ਕਿੱਟੀ ਪਾਈ ਸੀ 5 ਲੱਖ ਦੀ, ਤੇ ਨਾਲ ਪਵਾਈ ਸੀ ਕਿਸੇ ਫਰੈਂਡ ਦੀ। ਉਹ ਮੇਰੀ ਵੀ ਮਾਰ ਗਈ ਤੇ ਉਹਦੀ ਵੀ ਮਾਰ ਗਈ। ਤੁਹਾਨੂੰ ਰਣਜੀਤ ਨੇ ਦੱਸਿਆ ਨਹੀਂ? ਅਸੀਂ ਤੇ 10 ਲੱਖ ਰੁਪਏ ਦੇ ਥੱਲੇ ਆ ਗਏ।
ਕੀਤੀ ਸੀ ਭਾਬੀ, ਰਣਜੀਤ ਨੇ ਸਾਰੀ ਗੱਲ ਕੀਤੀ ਸੀ। ਬਹੁਤ ਮਾੜਾ ਕੀਤਾ ਗੁਰਪ੍ਰੀਤ ਨੇ, ਪਰ ਉਹਦੇ ਨਾਲ ਇਦਾਂ ਕਿੱਦਾਂ ਹੋ ਗਿਆ? ਉਹ ਤੇ ਬਹੁਤ ਵਧੀਆ ਸੀ ਨਾ ਆਪਣੇ ਘਰ।
ਤੁਹਾਨੂੰ ਉਹਦੀ ਲੱਗੀ ਆ। ਵੇਖ ਲਾ, ਕਹਿੰਦੇ ਆ ਨਾ ਖੂਨ ਦੇ ਰਿਸ਼ਤੇ ਖੂਨ ਦੇ ਹੀ ਹੁੰਦੇ ਆ। ਆ ਭੈਣ ਦਾ ਕਿੰਨਾ ਹਿਰਖ ਆਉਣ ਡਿਆ ਵਾ। ਆ ਭਰਜਾਈ ਨੂੰ ਤੇ ਪੁੱਛ ਲਾ, 10 ਲੱਖ ਫਿਰ ਕਿੱਦਾਂ ਕਢਾਇਆ?
ਕੀ ਹੋਇਆ ਭਾਬੀ ਫਿਰ? ਕਿੱਦਾਂ ਕਢਾਇਆ ਤੁਸੀਂ ਉਹਨਾਂ ਕੋਲ 10,000?
ਵਿਮਲ ਦੀਦੀ, ਇਹ ਤੇ ਮੈਂ ਆਪਣੀ ਸਿਆਣਪ ਨਾਲ ਪੈਸੇ ਕਢਾਏ ਆ, ਉਹਨੂੰ ਨਹੀਂ ਪਤਾ ਕਿ ਮੇਰੇ ਪੈਸੇ ਮੇਰੇ ਕੋਲ ਆ ਗਏ ਆ।
ਅੱਛਾ।
ਹਾਂ, ਇਹ ਤੇ ਮੈਂ ਗੇਮ ਖੇਡੀ। ਮੇਰੀ ਕੋਈ ਫਰੈਂਡ ਆਈ ਸੀ ਬਾਹਰੋਂ ਤੇ ਉਹਨੂੰ ਫਿਰ ਮੈਂ ਸਾਰਾ ਕੁਝ ਦੱਸਿਆ। ਉਹਨੇ ਫਿਰ ਇਹਦੇ ਕੋਲ ਪੈਸੇ ਕਢਾਏ ਵਿਆਜੀ, ਵੀ ਮੈਨੂੰ ਵਿਆਜੀ ਦੇ ਦੇ ਤੇ ਆ ਚੈੱਕ ਲੈ ਲੈ। ਚੈੱਕ ਉਹਨੇ ਦੇਤਾ ਝੂਠਾ, ਜਿਹਦਾ ਅਕਾਊਂਟ ਹੀ ਬੰਦ ਸੀ। ਤੇ ਇਹ ਦੇਈ ਗਈ ਪੈਸੇ ਕਿ ਵਿਆਜ ਤੇ ਮਿਲਣ ਡਿਆ ਵਾ, ਇੱਕ ਵਾਰੀ 50,000 ਆਪਾਂ ਦੇ ਛੱਡਿਆ। ਉਹ ਮੇਰੇ ਥਰੂ 50,000 ਉਹਨੇ ਮੱਥੇ ਮਾਰਿਆ। ਮੈਂ ਕਿਸੇ ਕੋਲੋਂ ਫੜ ਕੇ ਉਹਨੂੰ ਦੇਤਾ ਵੀ ਆ ਦੇ ਗਾੜੀ।
ਹਾਏ ਹਾਏ, ਆਪਣੀ ਭਰਜਾਈ ਦੇ ਪੈਸੇ ਮਾਰ ਗਈ ਆ।
ਹਾਂ।
ਤੇ ਆਪ ਵਿਆਜੀ ਦੇਣ ਡਈ ਸੀ।
ਆਪ ਵਿਆਜੀ ਦੇਣ ਡਈ ਸੀ।
ਮੈਨੂੰ ਪਤਾ ਨਹੀਂ ਦਿਮਾਗ ਨੂੰ ਕੀ ਹੋ ਗਿਆ, ਆਪਣਾ ਭੈਣ ਭਰਾ ਤੇ ਛੱਡ ਦਿੰਦੀ।
ਆਹ ਹਾਲ ਆ। ਬਸ।
ਡੈਣ ਵੀ ਸੱਤ ਘਰ ਛੱਡ ਕੇ ਫਿਰ ਅਟੈਕ ਕਰਦੀ ਅਗਲੇ ਤੇ।
ਫਿਰ ਮੈਂ ਆਪਣੇ ਇਦਾਂ ਪੈਸੇ ਕਢਾਏ, ਹਿਸਾਬ ਲਾ ਲਾ, ਤੇ ਅੰਜੂ ਕੁੜੀ ਆ ਤੇ ਉਹ ਮੈਨੂੰ ਸਾਰੇ ਪੈਸੇ ਦੇ ਕੇ ਗਈ। ਤੇ ਅੱਧੀ 5 ਲੱਖ ਦੀ ਕਿੱਟੀ ਪਵਾਈ ਸੀ ਮੈਂ ਕਿਸੇ ਆਪਣੀ ਫਰੈਂਡ ਦੀ, ਤੇ ਫਿਰ ਉਹ 5 ਲੱਖ ਮੇਰੇ ਕੋਲ ਹੁਣ ਕੱਲ ਪਰਸੋਂ ਲੈ ਕੇ ਗਈ। ਉਹਨੇ ਤੇ ਮੇਰੀਆਂ ਬਰੂਹਾਂ ਵੱਢ ਖਾਧੀਆਂ। ਉਹ ਤੇ ਮੈਨੂੰ ਆਖਣ ਲੱਗੀ ਕਿ ਮੈਂ ਤੇਰੇ ਤੇ ਕੇਸ ਕਰਾ ਦੇਣਾ ਵਾ ਤੇ ਜਾਂ ਮੈਂ ਤੇਰੇ ਆ ਸਾਰੀਆਂ ਚੀਜ਼ਾਂ ਇੱਥੋਂ ਭਾਂਡਾ ਛੰਨਾ ਤੇ ਆ ਬੈੱਡ ਬੁੱਡ ਫਰਿੱਜਾਂ ਸਭ ਚੁੱਕ ਕੇ ਲੈ ਜਾਣੇ ਆ। ਆਂਦੀ ਮੈਂ ਤੇ ਤੇਰੇ ਥਰੂ ਦਿੰਦੀ ਰਹੀ ਆ ਨਾ ਕਮੇਟੀ ਉਧਰ, ਮੈਨੂੰ ਦੇ ਹੁਣ ਜਿੱਥੋਂ ਮਰਜ਼ੀ।
ਤੇ ਭਾਬੀ, ਉਹਨੇ ਤੇ ਕਹਿਣਾ ਸੀ, ਇੰਨੇ ਰਕਮ ਉਹਨਾਂ ਨੇ ਅਕਸਰ ਤੁਹਾਨੂੰ ਦਿੱਤੀ ਸੀ। ਭਾਬੀ, ਉਹ ਤੁਹਾਡੇ ਥਰੂ ਦਿੰਦੀ ਰਹੀ ਨਾ ਉਹਨੂੰ ਕਿਸ਼ਤ, ਤੇ ਉਹਨੇ ਤੇ ਫਿਰ ਤੁਹਾਡੇ ਕੋਲ ਹੀ ਮੰਗਣੇ ਸੀ ਨਾ, ਜੇ ਉਹਨੇ ਨਹੀਂ ਦਿੱਤੀ ਤੇ।
ਨੀ ਭੈਣਾ, ਸਾਡੇ ਘਰ ਦਾ ਤੇ ਇਹਨੇ ਮੂੰਹ ਦੂਜੇ ਪਾਸੇ ਕਰਤਾ। ਕੀ ਦੱਸੀਏ ਤੈਨੂੰ, ਅਸੀਂ ਤੇ ਤੈਨੂੰ ਕੁਝ ਦੱਸਿਆ ਨਹੀਂ। ਜਦੋਂ ਸਾਨੂੰ ਇੰਨਾ ਘਾਟਾ ਪੈ ਗਿਆ, ਉਧਰੋਂ ਰਣਜੀਤ ਨੂੰ ਬਿਜ਼ਨਸ 'ਚ ਘਾਟਾ ਪੈ ਗਿਆ, ਉਹ ਵਿਚਾਰੇ ਪੈਸੇ ਫੜਾਉਂਦੇ ਰਹੇ ਮੈਨੂੰ ਤੇ ਮੈਂ ਇੱਧਰ ਬੰਨੇ ਲਾਉਂਦੀ ਰਹੀ। ਇੱਥੋਂ ਤੱਕ ਵੀ ਲੱਖ ਦੀ ਕਮੇਟੀ ਮੈਂ ਇੱਕ ਵੱਖਰੀ ਇਹਦੇ ਵੱਲ ਪਾਈ ਸੀ। ਉਹ ਕਮੇਟੀ ਦਾ ਅਜੇ ਮੇਰੇ ਘਰ ਪਤਾ ਹੀ ਨਹੀਂ ਇਸ ਗੱਲ ਦਾ, ਕਿਉਂਕਿ ਮੈਂ ਆਪਣੇ ਜਿਹੜੇ ਖਰਚੇ ਪਾਣੀ ਸੀ ਨਾ, ਉਹ ਚੋਂ ਥੋੜੀ ਥੋੜੀ ਗੁੰਜਾਇਸ਼ ਕਰਕੇ ਤੇ 1 ਲੱਖ ਦੀ ਕਮੇਟੀ ਪਾਈ ਸੀ ਕਿ ਜਦੋਂ ਰਣਜੀਤ ਦਾ ਬਰਥਡੇ ਹੋਊਗਾ ਨਾ, ਤੇ ਮੈਂ ਇਹਨਾਂ ਨੂੰ ਰਿੰਗ ਪਾਵਾਂਗੀ ਤੇ ਇਹਨਾਂ ਨੂੰ ਸਰਪ੍ਰਾਈਜ਼ ਦਊਂਗੀ। ਤੇ ਉਹ ਲੱਖ ਦੀ ਤੇ ਅਗਲੀ ਗੱਲ ਹੀ ਨਹੀਂ ਕਰਨ ਡਈ, ਲੱਖ ਤੇ ਹੜੱਪ ਉਹ ਕਰ ਗਈ ਹੱਲੇ। ਤੇ ਮੈਂ ਓਨੇ ਤੇ ਕਢਾ ਲਈ ਤੇ ਹੁਣ ਮੇਰਾ ਲੱਕ ਘੁੱਟ ਕੇ ਬੈਠੀ ਆ। ਉਹ ਮੈਂ ਅਜੇ ਘਰ ਨਹੀਂ ਦੱਸਿਆ ਵੀ ਮੈਨੂੰ ਤੇ ਹੋਰ ਜੁੱਤੀਆਂ ਪੈਣੀਆਂ ਇੱਥੇ।
ਚਲ ਕੋਈ ਗੱਲ ਨਹੀਂ ਭਾਬੀ, ਹੁਣ ਹੌਸਲਾ ਰੱਖ, ਸਭ ਕੁਝ ਠੀਕ ਹੋ ਜਾਊਗਾ।
ਨਹੀਂ ਹੋ ਗਿਆ ਠੀਕ, ਤੈਨੂੰ ਹੋਰ ਦੱਸਦੀ ਆ। ਹੁਣ ਉਹਨਾਂ ਦੇ ਦਿਲ ਪਲਟ ਗਏ ਨੇ, ਉਹਨਾਂ ਨੂੰ ਪੈ ਗਿਆ ਬਿਜ਼ਨਸ 'ਚ ਘਾਟਾ, ਤੇ ਆਹ ਜਿਹੜਾ ਇੱਧਰ 10 ਲੱਖ ਦਿੰਦੀ ਰਹੀ, ਆ ਵੀ ਲੁੱਟੀ ਗਈ। ਇਹ ਹੁਣ ਇਹਨੂੰ ਨਾ ਵਿਆਜ ਮਿਲਣਾ ਵਾ ਤੇ ਨਾ ਰਕਮ ਮਿਲਣੀ ਆ। ਪਰ ਚੱਲ ਅਸੀਂ ਤੇ ਆਪਣੇ ਕਢਾਏ ਆ, ਤੇ ਉਧਰ ਰੱਬ ਬੜਾ ਬੇਅੰਤ ਆ। ਆ ਸੋਨੂ ਭਾਜੀ ਦਾ ਸਾਰਾ ਬਿਜ਼ਨਸ ਹੀ ਡੁੱਬ ਗਿਆ ਈ, ਤੇ ਹੁਣ ਦਰ ਦਰ ਦੀਆਂ ਦੋਵੇਂ ਠੋਕਰਾਂ ਖਾਣ ਡਏ ਆ। ਕੱਲ ਆਈ ਸੀ ਤੇ ਅੱਖਾਂ 'ਚ ਘਸੁੰਨ ਦੇ ਕੇ ਤੇ ਰੋਣ ਡਈ ਸੀ। ਅਹੇ ਭਾਬੀ ਰਣਜੀਤ, ਮੇਰੇ ਨਾਲ ਉਹ ਮੁਸਕਾਨ ਕੁੜੀ ਕੋ ਚੱਲੋ, ਮੇਰੇ ਕੋਲ ਆਹ ਚੱਲੋ, ਉਹ ਚੱਲੋ, ਮੇਰੀ ਹੈਲਪ ਕਰੋ। ਆਪਾਂ ਵੀ ਉਦਾਂ ਹੀ ਭਜਾਏ ਜਿੱਦਾਂ ਸਾਨੂੰ ਭਜਾਇਆ ਸੀ ਇਹਨਾਂ ਨੇ ਘਰੋਂ। ਪਤਾ ਕੀ ਆਂਦੇ ਸੀ? ਅਹੇ ਐਕਟਿਵਾ ਤੇ ਤਿੰਨ ਚਾਰ ਜਣੇ ਚੜ੍ਹ ਕੇ ਆ ਗਏ ਜੇ, ਤੁਹਾਨੂੰ ਪਤਾ ਨਹੀਂ ਲੱਗਦਾ ਇੱਥੇ 100 ਜਣਾ ਸਾਨੂੰ ਗਾਰਡ ਵੇਂਹਦਾ ਹੋਊਗਾ ਤੇ ਸਾਨੂੰ ਸ਼ਰਮ ਆਉਂਦੀ ਆ ਵੀ ਤੁਸੀਂ ਸਾਡੇ ਰਿਸ਼ਤੇਦਾਰ ਜੇ। ਤੇ ਹੁਣ ਕੱਲ ਮੈਂ ਵੀ ਇਹੋ ਸੁਣਾਇਆ ਵੀ ਮੈਂ ਤੇ ਤੇਰੇ ਭਾਜੀ ਕਿਤੇ ਚੱਲੇ ਆ, ਤੇ ਮੈਂ ਕਿਹਾ ਤੁਰ ਕੇ ਸਾਡੇ ਘਰੇ ਨਾ ਆਇਆ ਕਰ, ਲੋਕੀ ਸਾਨੂੰ ਗੱਲਾਂ ਕਰਨਗੇ।
ਜੋ ਕੁਛ ਮੇਰੇ ਨਾਲ ਕਰਦੀ ਸੀ, ਮੇਰੇ ਉਹਨਾਂ ਨਾਲ ਕਰਦੀ, ਉਹ ਕੁਛ ਵੀ ਤੁਹਾਡੇ ਨਾਲ ਹੀ ਕੀਤਾ ਉਹਨੇ।
ਉਹ ਕੁਛ ਸਾਡੇ ਨਾਲ ਕੀਤਾ, ਇਸ ਤੋਂ ਵੀ ਵੱਧ ਕੀਤਾ ਸਾਡੇ ਨਾਲ।
ਭਾਬੀ।
ਮੇਰੀ ਵੀ ਨਹੀਂ ਬਣੀ, ਮੇਰੇ ਵੀ ਪੈਸੇ ਖਾ ਗਈ। ਐਵੇਂ ਆਂਦੇ ਜਿਹੜੇ ਇਨਸਾਨ ਇਦਾਂ ਦੇ ਹੁੰਦੇ ਆ ਨਾ, ਉਹ ਕਿਸੇ ਨੂੰ ਨਹੀਂ ਬਖਸ਼ਦੇ, ਆਪਣੇ ਰਿਸ਼ਤਿਆਂ ਨੂੰ ਨਹੀਂ ਬਖਸ਼ਦੇ ਉਹ।
ਤੂੰ ਵੀ ਭਾਬੀ ਉੱਤੇ ਬੜੀ ਵਿਛੀ ਸੀ। ਲੱਗ ਗਿਆ ਹੁਣ ਪਤਾ ਕੀ ਨਿਕਲੀ ਉਹ। ਤਰਸ ਤੇ ਆਉਂਦਾ ਵਾ, ਭੈਣ ਆ ਪਰ ਵੀ ਛੋਟੀ।
ਕੀ ਦੱਸਾਂ, ਮੇਰਾ ਤੇ ਕੁਝ ਨਹੀਂ ਹਾਲ। ਅੱਜ ਸਾਡੇ ਤੇ ਬੜੇ ਮਾੜੇ ਦਿਨ ਆਏ ਪਏ ਆ। ਭਾਵੇਂ ਸਾਡੀ ਉਹ ਰਕਮ ਪੂਰੀ ਹੋ ਗਈ ਹੈ ਨਾ, ਅਸੀਂ ਬੈਂਕ ਦਾ ਕਰਜ਼ਾ ਤੇ ਲਾਹਤਾ ਵਾ, ਪਰ ਅਜੇ ਵੀ ਸਾਡੇ ਘਰ ਦੀ ਕੰਡੀਸ਼ਨ ਠੀਕ ਨਹੀਂ ਹੈਗੀ। ਅਜੇ ਵੀ ਸਾਨੂੰ ਸੌਦਾ ਪੱਤਾ ਸੁੱਟਣ ਲਈ ਪੈਸਿਆਂ ਦੀ ਲੋੜ ਆ, ਸੌ ਥਾਈਂ ਲੋੜ ਆ, ਤੇ ਅਸੀਂ ਦਰ ਦਰ ਦੀਆਂ ਅਜੇ ਵੀ ਠੋਕਰਾਂ ਖਾਣ ਡਏ ਆ।
ਕੋਈ ਗੱਲ ਨਹੀਂ ਭਾਬੀ, ਇੰਨਾ ਸ਼ੁਕਰ ਕਰੋ ਮਾਲਕ ਦਾ ਕਿ ਤੁਸੀਂ ਛੱਤ ਤੁਹਾਡੇ ਸਿਰ ਤੇ ਹੈਗੀ ਆ। ਜੇ ਇਹ ਵੀ ਚਲ ਜਾਂਦੀ ਤੇ ਕੀ ਕਰਨਾ ਸੀ? ਕਿੱਥੇ ਧੱਕੇ ਖਾਣੇ ਸੀ ਫਿਰ?
ਵਿਮਲ ਦੀਦੀ, ਤਾਂ ਹੀ ਤੇ ਉਹਦੇ ਕੋਲ ਪੈਸੇ ਕਢਾਏ ਗੇਮ ਖੇਡ ਕੇ। ਜੇ ਮੈਂ ਆਹ ਗੇਮ ਨਾ ਖੇਡਦੀ ਤੇ ਅੱਜ ਮੈਂ ਇਸ ਘਰ 'ਚ ਨਹੀਂ ਬੈਠੀ ਹੋਣਾ। ਤੇ ਮੇਰਾ ਬੰਦਾ, ਉਹਨੂੰ ਉਦਾਂ ਭਾਵੇਂ ਅਟੈਕ ਹੋ ਜਾਂਦਾ, ਤੇ ਮੇਰੀ ਸੱਸ ਉਹ ਤੇ ਸ਼ਦੈਣ ਹੋਈ ਫਿਰਦੀ ਸੀ। ਉਹ ਤੇ ਹੁਣ ਵੀ ਰੋ ਕੇ ਹਟੀ ਤੇਰੇ ਅੱਗੇ ਅੱਗੇ।
ਮੰਮੀ ਦੀ ਤੇ ਬਹੁਤ ਕੰਡੀਸ਼ਨ ਡਾਊਨ ਹੋ ਗਈ।
ਕਿੱਥੇ ਜਦੋਂ ਡੈਡੀ ਜੀਂਦੇ ਸੀ ਤੇ ਸੌਦਾ ਬੋਰੀਆਂ ਨਾਲ ਕਹਿੰਦੀ ਆਉਂਦਾ ਸੀ, ਤੇ ਕਹਿੰਦੀ ਅੱਜ ਅਸੀਂ 20 ਦੀ ਪੱਤੀ ਤੇ 30 ਦੀ ਖੰਡ ਲੈਂਦੇ ਅਸੀਂ ਰੋਂਦੇ ਫਿਰਦੇ ਆ ਤੇ ਸਬਜ਼ੀ ਸੋਚ ਸਮਝ ਕੇ ਧਰਦੇ ਆ।
ਮੰਮੀ ਨੇ ਕਦੀ ਆਹ ਦਿਨ ਨਹੀਂ ਸੀ ਵੇਖੇ। ਡੈਡੀ ਬੜਾ ਖੁਸ਼ ਰੱਖਦੇ ਸੀ ਉਹਨਾਂ ਨੂੰ। ਤੁਹਾਨੂੰ ਪਤਾ ਉਹਨਾਂ ਦੀ ਕਿੰਨੀ ਪੈਨਸ਼ਨ ਆਉਂਦੀ ਸੀ, ਸਭ ਕੁਛ ਆ, ਕਿੰਨੇ ਵਧੀਆ ਸੀ ਉਹ।
ਕਿੱਥੇ ਤੇਰੇ ਵੀਰ ਨੇ ਸਾਨੂੰ ਕਹਿਣਾ, ਦੱਸੋ ਕਿਹੜੀ ਸਬਜ਼ੀ ਖਾਣੀ ਹੈ, ਭਾਵੇਂ 80 ਰੁਪਏ ਕਿਲੋ ਹੋਣੀ, ਰਣਜੀਤ ਨੇ ਉਹ ਸਬਜ਼ੀ ਲਿਆਉਣੀ ਜਿਹੜੀ ਮੰਮੀ ਨੇ ਤੇ ਮੈਂ ਦੱਸਣੀ। ਤੇ ਅੱਜ ਸਾਨੂੰ ਬਾਰ-ਬਾਰ ਕਹਿ ਦਿੰਦਾ, ਆਲੂਆਂ ਦੀ ਸਬਜ਼ੀ ਬਣਾ ਲਓ, ਆ ਗੰਢੇ ਚੀਰ ਕੇ ਇੱਕ ਟਮਾਟਰ ਪਾ ਲਾ।
ਕੋਈ ਗੱਲ ਨਹੀਂ ਭਾਬੀ।
ਇਹੋ ਤਰੀ ਨਾਲ ਰੋਟੀ ਖਾ ਲਓ।
ਚੁੱਪ, ਕੋਈ ਗੱਲ ਨਹੀਂ, ਇਹ ਵੀ ਦਿਨ ਚਲ ਜਾਣੇ ਆ, ਇਹ ਦਿਨ ਐਵੇਂ ਸਦਾ ਨਹੀਂ ਰਹਿਣੇ। ਚੁੱਪ ਕਰ ਜਾ, ਹੌਸਲਾ ਰੱਖੋ, ਸਭ ਕੁਝ ਠੀਕ ਹੋ ਜਾਣਾ।